ਹੈ ਨਾ, ਇਹਨਾਂ ਦੀ ਵੀਡੀਓ ਸਾਰਾ। ਫਿਰ ਬਾਬੇ ਦੀ ਮਿਹਰ ਹੋ ਗਈ, ਜੇਲ੍ਹ 'ਚ ਚਲੇ ਗਏ, ਜੇਲ੍ਹ 'ਚ ਬਾਣੀ ਦਾ ਲਾ ਲਓ ਹੈ ਨਾ, ਤਿੰਨ ਬਾਣੀਆਂ ਦੀ ਸੰਥਿਆ ਮਿਲ ਗਈ ਸਾਨੂੰ ਉੱਥੇ। ਕਹਿੰਦਾ ਉਹਨੇ ਮੈਨੂੰ, ਉਹ ਕਹਿੰਦਾ ਮੈਨੂੰ ਨਾ, ਕਹਿੰਦਾ ਤੂੰ ਨਵਦੀਪ ਲੱਗਦਾ। ਮੈਂ ਕਿਹਾ ਹਾਂਜੀ ਮੈਂ ਉਹੀ ਹਾਂ। ਕਹਿੰਦਾ ਅੰਮ੍ਰਿਤਪਾਲ ਨੂੰ ਸੀਐਮ ਬਣਾਵਾਂਗੇ ਕਹਿੰਦਾ। ਮੈਂ ਇੱਕ ਵਾਰ 26 ਪਰਚੇ ਇੱਕ ਵਾਰ ਨਜਿੱਠੇ ਹੋਏ ਨੇ, 16 ਹੁਣ ਦੀ ਵਾਰ ਪਾਏ ਸੀ, ਚੱਲ ਰਹੇ ਨੇ, ਤਰੀਕਾਂ ਵੀ ਭੁਗਤਦੇ ਨੇ, ਚੱਡੇ ਤੱਕ ਪੜਵਾ ਲਏ ਭਾਈ। ਜਦ ਬੰਦੇ ਦਾ ਸੀਆਈਏ ਸਟਾਫ 'ਚ ਗੇੜਾ ਲੱਗ ਜਾਂਦਾ ਨਾ, ਮਾਂ ਬੁੱਕਲ 'ਚ ਲੈ ਕੇ ਸੌਂਦੀ ਆ ਵੀ ਭਾਈ ਦੁਬਾਰਾ ਨਹੀਂ ਬਾਹਰ ਘਰੋਂ ਨਿਕਲਣਾ।
ਰਾਤ ਨੂੰ ਕਹਿੰਦੇ ਬੁੜਕ ਬੁੜਕ ਕੇ ਉੱਠਦੇ ਨੇ ਉਹ ਚੀਜ਼ਾਂ।
ਇਹੋ ਜਿਹੀਆਂ ਗੱਲਾਂ ਨੇ, ਸੱਚਾਈ ਗੱਲਾਂ ਨੇ ਇਹ। ਆੜ੍ਹਤੀ ਤੋਂ ਲੈ ਲੈਣਾ ਹੈ, ਮੇਰੇ ਕੋਲ 40 ਕਿੱਲਿਆਂ ਦੀ ਖੇਤੀ ਹੈ ਬਾਈ। ਠੀਕ ਹੈ, 2 ਲੱਖ ਰੁਪਈਆ ਤੋਂ ਘੱਟੋ ਘੱਟ ਆ, ਤਿੰਨ ਫਸਲਾਂ ਕੱਢਦਾ ਮੈਂ। 40 ਕਿੱਲਿਆਂ ਦੀ ਕਸੀ ਹੈ ਤਾਂ 80 ਲੱਖ ਰੁਪਈਆ ਬਣਦਾ ਸਾਲ ਦਾ। ਉਹ 'ਚ ਖਰਚਾ ਵੀ ਕੱਢਦੀ ਹੈ, ਤਾਂ ਵੀ ਕਹਿੰਦਾ ਵੀ ਮੈਂ 40 ਲੱਖ ਰੁਪਈਆ ਨੂੰ ਹੱਥ ਪਾਉਣਾ ਹਰ ਸਾਲ ਖੇਤੀ 'ਚੋਂ, ਹੈ ਨਾ। ਮਿਹਨਤ ਕਰਦੇ ਆ। ਅਸੀਂ ਤਾਂ ਭਾਈ ਜੇਲ੍ਹਾਂ ਕੱਟ ਕੇ ਆਏ ਹੋਏ ਆ, ਅਸੀਂ ਤਾਂ ਦੇਖ ਕੇ ਆਏ ਹੋਏ ਜੇਲ੍ਹਾਂ ਦਾ ਸਿਸਟਮ। ਭਾਈ ਅੰਦਰ ਤਾਂ ਸੋਚ ਮਰ ਜਾਂਦੀ ਹੈ ਬੰਦੇ ਦੀ ਚਾਰ ਦੀਵਾਰੀ 'ਚ।
ਬਿਲਕੁਲ।
ਜਿਵੇਂ ਲਾਲੇ ਮਾਲੇ ਵਾਲੀ ਜੇਲ੍ਹ 'ਚ ਵੀ ਮੇਰਾ ਸ਼ਹਿਰ ਮੈਨੂੰ ਹੀ ਚਾਰ ਦੀਵਾਰੀ 'ਚ ਬੰਦ ਕਰਤਾ, ਕਹਿੰਦਾ ਤੂੰ ਜ਼ੁਲਮ ਕਰਿਆ ਹੈ ਨਾ। ਜ਼ੁਲਮ ਕੀ ਕਰਿਆ? ਆਪਣੇ ਹੱਕ ਦੀ ਆਵਾਜ਼ ਚੱਕੀ ਸੀਗੀ, ਹੈ ਨਾ। ਪਤਾ ਮੇਰੇ ਕੋਲ ਫੋਰਚੂਨਰ ਆ ਬਾਈ, ਮੈਂ ਆਪਣਾ 13 ਲੱਖ ਰੁਪਏ ਭਰਿਆ ਉਹਦਾ, 13 ਦਾ ਲੋਨ ਕਰਾਇਆ ਸੀਗਾ, ਅੱਜ ਵੀ 36,372 ਰੁਪਏ ਕਿਸ਼ਤ ਭਰਦਾ ਹਰ ਮਹੀਨੇ ਉਹਦੀ।
ਦੇਸ਼ ਦੁਨੀਆ ਵਿੱਚ ਵੱਸਦੇ ਪੰਜਾਬੀਓ, ਖੁਸ਼ਾਮਦੀਦ, ਸਵਾਗਤ ਆ ਤੁਹਾਡਾ। ਜੇਕਰ ਗੱਲ ਆਪਾਂ ਕੰਚਨ ਕੁਮਾਰੀ ਦੀ ਕਰੀਏ ਤਾਂ ਨਵਦੀਪ ਜਲਬੇੜਾ ਉਰਫ ਨਵਦੀਪ ਵਾਟਰ ਕੈਨਨ ਵਾਲੇ ਵੱਲੋਂ ਡਟ ਕੇ ਸਮਰਥਨ ਕੀਤਾ ਜਾਂਦਾ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ। ਸਾਡੇ ਨਾਲ ਮੌਜੂਦ ਨੇ ਬਾਈ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੋ ਵੀਰੇ? ਚੜ੍ਹਦੀ ਕਲਾ?
ਕਿਰਪਾ ਬਾਬੇ ਦੀ ਬਹੁਤ।
ਕਿਵੇਂ ਦੇਖਦੇ ਹੋ ਨਵਦੀਪ ਵੀਰੇ, ਇੱਕ ਧਿਰ ਤਾਂ ਜਿਹੜੀ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਨੇਤਰ ਦੀ ਜਿਹੜੀ ਸਾਹਮਣੇ ਆ ਰਹੀ ਹੈ, ਤੁਸੀਂ ਵੀ ਜਿਹੜਾ ਕਾਫੀ ਸਮਰਥਨ ਕੀਤਾ, ਪਰ ਜਿਹੜੀ ਦੂਜੀ ਧਿਰ ਆ, ਜਿਵੇਂ ਅਸੀਂ ਕੱਲ੍ਹ ਗੱਲਬਾਤ ਕੀਤੀ ਸੀ, ਰਣਜੀਤ ਸਿੰਘ ਕੋਕੀ ਗਿੱਲ ਦੀ ਗੱਲਬਾਤ ਕਰ ਲਈਏ ਜਾਂ ਹੋਰ ਵੀ ਮਾਲਵਿੰਦਰ ਮਾਲੀ, ਜਿਹੜੇ ਆਪਣੇ, ਜਿਹੜੇ ਮਤਲਬ ਕੁਛ ਵੱਡੇ ਕਹੇ ਜਾਂਦੇ ਨੇ ਪੰਜਾਬ ਦੇ ਵਿੱਚ, ਆਪਣੇ ਸੀਨੀਅਰ ਵੀ ਆਪਾਂ ਕਹਿ ਸਕਦੇ, ਕਿਵੇਂ ਦੇਖਦੇ ਹੋ ਉਹਨਾਂ ਵੱਲੋਂ ਜਿਹੜਾ ਅੰਮ੍ਰਿਤਪਾਲ ਦਾ ਵਿਰੋਧ ਕੀਤਾ ਜਾ ਰਿਹਾ ਹੈਗਾ?
ਅਸੀਂ ਪਤਾ ਕੀ ਹੈ ਬਾਈ, ਆਪਾਂ ਕਿਸੇ ਦੀ ਟਿੱਪਣੀ, ਚਲੋ ਉਹਨਾਂ ਦੇ ਸੰਘਰਸ਼ ਨੇ, ਵੱਡੇ ਨੇ ਸਾਡੇ ਤੋਂ, ਆਪਾਂ ਕਿਸੇ ਦਾ ਖੰਡਨ ਨਹੀਂ ਕਰ ਸਕਦੇ। ਸੋਚ ਆਪਣੀ ਆਪਣੀ ਹੁੰਦੀ ਹੈ ਦੇਖੋ ਸਾਰਿਆਂ ਦੀ, ਹੈ ਨਾ। ਠੀਕ ਹੈ, ਉਹਨਾਂ ਦੀ ਵਿਚਾਰਧਾਰਾ ਹੋਊਗੀ ਇੱਕ, ਉਹ ਆਪਣੀ ਵਿਚਾਰਧਾਰਾ ਦੇ ਹਿਸਾਬ ਨਾਲ ਬੋਲਦੇ ਆ। ਅਸੀਂ ਤਾਂ ਆਪਣੀ ਰਾਏ ਦੇ ਸਕਦੇ ਹਾਂ, ਹੈ ਨਾ, ਵੀ ਅਸੀਂ ਕੀ ਸੋਚਦੇ ਹਾਂ ਇਹਦੇ ਬਾਰੇ, ਹੈ ਨਾ। ਤੇ ਉਹ ਗੱਲ ਬਾਈ, ਗੱਲ ਸਟਾਰਟ ਕਿੱਥੋਂ ਹੁੰਦੀ ਹੈ ਇਹ, ਹੈ ਨਾ? ਮੰਨਦੇ ਹਾਂ ਅਸੀਂ ਵੀ ਅੱਜ ਸੋਸ਼ਲ ਮੀਡੀਆ ਦਾ ਟਾਈਮ ਹੈਗਾ ਆ ਪਰ ਕੁਛ ਕੁ ਚੀਜ਼ਾਂ ਨੇ ਜਿਹੜੀ ਪ੍ਰਾਈਵੇਸੀ 'ਚ ਹੀ ਚੰਗੀਆਂ ਲੱਗਦੀਆਂ ਨੇ, ਹੈ ਨਾ।
ਜੀ।
ਠੀਕ ਹੈ, ਕੁਛ ਕੁ ਚੀਜ਼ਾਂ ਨੇ ਜਿਹੜੀ ਬੰਦ ਕਮਰੇ 'ਚ ਹੀ ਚੰਗੀਆਂ ਲੱਗਦੀਆਂ ਨੇ, ਹੈ ਨਾ, ਕਿਉਂਕਿ ਸਮਾਜ ਚੱਲਦਾ ਹੀ, ਮਤਲਬ ਅਗਰ ਬੱਚੇ ਪੈਦਾ ਹੋ ਰਹੇ ਨੇ, ਹੈ ਨਾ, ਸਭ ਕੁਛ ਹੋ ਰਿਹਾ, ਤਾਂ ਮਤਲਬ ਇੱਕ ਪ੍ਰੋਸੈਸ ਹੈ ਪਰਮਾਤਮਾ ਦਾ, ਹੈ ਨਾ, ਤਾਂ ਹੀ ਹੋ ਰਹੇ ਨੇ, ਹੈ ਨਾ। ਪਰ ਭਾਈ ਕੁਛ ਰੂਲ ਵੀ ਤਾਂ ਹੁੰਦੇ ਨੇ ਨਾ ਸਮਾਜ ਦੇ, ਹੈ ਨਾ, ਕੁਛ ਪ੍ਰਾਈਵੇਸੀ ਵੀ ਹੁੰਦੀ ਹੈ, ਵੀ ਪ੍ਰਾਈਵੇਸੀ ਦੇ ਅੰਦਰ ਰਹਿ ਕੇ ਤੁਸੀਂ ਵੀ ਸਾਰੇ ਹੀ ਕਰਦੇ ਹੋਣਗੇ, ਹੈ ਨਾ, ਸਾਰੇ। ਪਰ ਯਾਰ ਇੱਕ ਸਰੇਆਮ ਇਹ ਮਤਲਬ ਇਤਨਾ ਗੰਦ ਬੋਲਣਾ, ਹੈ ਨਾ, ਛੋਟੇ ਛੋਟੇ, ਤੁਸੀਂ ਇੱਕ ਵੀਡੀਓ 'ਚ ਦੇਖਿਆ ਹੋਣਾ, ਛੋਟੀ ਛੋਟੀ ਬੱਚੀਆਂ ਦਾ ਐਕਸ਼ਨ ਦੇਖਿਆ ਹੋਣਾ, ਸਾਰਾ ਅਸੀਂ ਦੇਖਿਆ ਹੀ ਹੈ ਨਾ, ਉਹ ਬਈ ਇਹ ਚੀਜ਼ਾਂ ਯਾਰ ਕਿਵੇਂ ਬਰਦਾਸ਼ਤ ਕਰ ਲਾਂਗੇ? ਔਰ ਨਾਲੇ ਜਾਂ ਤਾਂ ਇਹ ਹੋਵੇ ਵੀ, ਹੈ ਨਾ, ਪਹਿਲਾਂ ਸਮਝਾਇਆ ਨਾ ਗਿਆ ਹੋਵੇ।
ਉਹਨੂੰ, ਹੈ ਨਾ, ਸਮਝਾਇਆ ਵੀ ਗਿਆ, ਉਹਦੀ ਹੈਲਪ ਵੀ ਕਰੀ ਗਈ ਹੈ, ਹੈ ਨਾ, ਅੰਮ੍ਰਿਤਪਾਲ ਹੋਣਾਂ ਵੱਲੋਂ ਵੀ ਭਾਈ ਵੀ ਤੂੰ ਹਟ ਜਾ, ਕਿਉਂਕਿ ਇਹ ਦੇਖੋ ਗੁਰੂਆਂ ਪੀਰਾਂ ਦੀ ਧਰਤੀ ਹੈ। ਗੱਲ ਬਾਈ ਇਹ ਹੈ ਵੀ ਆਪਾਂ ਨੇ ਕਿਉਂ, ਹੈ ਨਾ, ਕੌਮ ਨੇ ਮੁੱਦਾ ਕਿਉਂ ਚੱਕਿਆ, ਅੰਮ੍ਰਿਤਪਾਲ ਨੇ ਮੁੱਦਾ ਕਿਉਂ ਚੱਕਿਆ ਇਸ ਖਾੜੇ ਨੂੰ? ਅੰਮ੍ਰਿਤਪਾਲ ਨੇ ਇਹ ਤਾਂ ਨਹੀਂ ਕਿਹਾ ਵੀ ਮੈਨੂੰ ਬਾਣੀ ਨੇ ਕਿਹਾ ਵੀ ਉਹਨੂੰ ਮਾਰ ਦਿਓ।
ਜੀ।
ਅੰਮ੍ਰਿਤਪਾਲ ਨੇ ਕਿਤੇ ਇਹ ਵੀ ਨਹੀਂ ਕਿਹਾ ਵੀ, ਹੈ ਨਾ, ਮੈਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਹਾ ਉਹਨੂੰ ਮਾਰ ਦਿਓ। ਗੱਲ ਭਾਈ ਅਣਖ ਦੀ ਵੀ ਤਾਂ ਹੁੰਦੀ ਹੈ ਥੋੜ੍ਹੀ ਬਹੁਤੀ।
ਜੀ।
ਗੱਲ ਗੈਰਤ ਦੀ ਵੀ ਤਾਂ ਹੁੰਦੀ ਹੈ, ਗੱਲ ਜ਼ਮੀਰ ਦੀ ਵੀ ਤਾਂ ਹੁੰਦੀ ਹੈ ਨਾ।
ਜੀ।
ਜ਼ਮੀਰ ਵੀ ਤਾਂ ਹੁੰਦਾ ਨਾ ਵੀ ਭਾਈ ਇਹ ਗੁਰੂਆਂ ਪੀਰਾਂ ਦੀ ਧਰਤੀ ਆ।
ਜੀ।
ਇੱਥੇ ਪੈਰ ਪੈਰ ਤੇ ਖੂਨ ਡੁੱਲਿਆ ਹੋਇਆ ਆ।
ਜੀ।
ਠੀਕ ਹੈ ਨਾ, ਸਾਡੇ ਇਤਿਹਾਸ ਨੇ, ਠੀਕ ਹੈ, ਅਸੀਂ ਤਾਂ ਸਿਰਫ ਪੰਜਾਬ ਦਾ ਹੀ ਕਹਿ ਰਹੇ ਹਾਂ, ਅਸੀਂ ਬਾਹਰ ਤਾਂ ਨਹੀਂ ਕਿਸੇ ਨੂੰ ਵੀ ਕਹਿ ਰਹੇ। ਬਾਹਰ ਤਾਂ ਦੁਨੀਆ ਯਾਰ ਬਹੁਤ ਕੁਝ ਕਰ ਰਹੀ ਹੈ, ਹੈ ਨਾ, ਅਸੀਂ ਬਾਹਰ ਸ਼ਾਇਦ ਬਦਲ ਵੀ ਨਹੀਂ ਸਕਦੇ, ਹੈ ਨਾ, ਕਦੇ ਜਾ ਕੇ, ਪਰ ਯਾਰ ਆਪਾਂ ਜਿੱਥੇ ਰਹਿੰਦੇ ਹਾਂ ਉਸ ਨੂੰ ਤਾਂ ਉੱਥੇ ਤਾਂ ਆਪਾਂ ਕਰ ਹੀ ਸਕਦੇ ਹਾਂ ਵੀ ਭਾਈ।
ਜੀ।
ਹੁਣ ਜਿਵੇਂ ਕੱਲ੍ਹ ਇੱਕ ਆਪਣਾ ਅੰਬਾਲੇ ਦਾ ਬਾਈ ਸੀਗਾ, ਹੈ ਨਾ, ਉਹ ਥੋੜ੍ਹਾ ਗਲਤ ਬੋਲਦਾ ਸੀਗਾ। ਆਪਾਂ ਨੇ, ਹਾਂ, ਆਪਾਂ ਨੇ ਉਸਨੂੰ ਸਮਝਾਇਆ, ਬਾਈ ਮੰਨ ਵੀ ਗਿਆ, ਹੈ ਨਾ, ਕਹਿੰਦਾ ਬਾਈ ਅੱਜ ਤੋਂ ਬਾਅਦ ਨਹੀਂ ਕਰਾਂਗੇ। ਗੱਲ ਕਈ ਵਾਰ ਸਮਝਾਉਣ ਦੀ ਵੀ ਹੁੰਦੀ ਹੈ, ਹੈ ਨਾ, ਠੀਕ ਹੈ, ਉਹਨੂੰ ਵੀ ਸਮਝਾਇਆ ਗਿਆ ਇਸੇ ਤਰੀਕੇ ਨਾਲ ਵੀ ਇਹ ਗੁਰੂਆਂ ਪੀਰਾਂ ਦੀ ਧਰਤੀ, ਇੱਥੇ ਇਹ ਸਭ ਨਹੀਂ ਚੱਲਣਾ ਭਾਈ, ਇੱਥੇ ਔਰ ਨਾਲੇ ਜਿਹੜਾ ਕੌਰ ਸਾਹਿਬ ਦਾ ਭਾਈ, ਉਹ ਬਹੁਤ ਦੇਣ ਆ ਸਿੰਘਾਂ ਸਿੰਘਣੀਆਂ ਦੀ ਸਾਡਿਆਂ ਦੀ, ਹੈ ਨਾ, ਸਿੰਘ ਤੇ ਕੌਰ, ਹੈ ਨਾ, ਵੀ ਬਹੁਤ ਵੱਡੀਆਂ ਕੁਰਬਾਨੀਆਂ ਦੇ ਕੇ ਫਿਰ ਸਾਨੂੰ ਇਹ ਸ਼ਬਦ ਮਿਲੇ ਸੀਗੇ, ਹੈ ਨਾ। ਤੇ ਭਾਈ ਐਵੇਂ ਕੋਈ ਨਜਾਇਜ਼ ਨਾ ਕਰੋ, ਹੈ ਨਾ, ਜਮਾਂ ਹੀ ਫਿਰ ਕੋਈ ਜਮਾਂ ਹੀ ਜਦੋਂ ਨਜਾਇਜ਼ ਹੁੰਦੀ ਹੈ ਨਾ, ਸਿਰ ਤੋਂ ਪਾਣੀ ਟੱਪਦਾ ਹੈ, ਹੈ ਨਾ, ਫਿਰ ਐਵੇਂ ਦੇ ਮਤਲਬ ਲਾ ਲਓ ਵੀ, ਹੈ ਨਾ, ਫਿਰ ਗੱਡੀ ਚਾੜ੍ਹੇ ਜਾਂਦੇ ਨੇ ਨਾ। ਹੁਣ ਗੱਲ ਭਾਈ, ਹੁਣ ਯਾਰ ਅਸੀਂ ਅਣਖੀ ਲੋਕ ਹਾਂ, ਕੱਲ੍ਹ ਨੂੰ ਮੇਰੀ ਕੋਈ ਜ਼ਮੀਨ ਤੇ ਕਬਜ਼ਾ ਕਰਨ ਆ ਜੇ ਭਾਈ, ਹੈ ਨਾ, ਔਰ ਮੈਂ ਉਹ ਕਹਿ ਦੇ ਵੀ ਮੈਂ ਤੇਰੇ ਤੇ ਕਬਜ਼ਾ ਕਰ ਲੂੰਗਾ, ਜੇ ਮੇਰੇ ਚ ਅਣਖ, ਬਥੇਰੇ ਦੱਬ ਵੀ ਜਾਂਦੇ ਨੇ, ਹੈ ਨਾ। ਜਿਹੜਾ ਅਣਖੀ ਹੁੰਦਾ ਉਹ ਤਾਂ ਭਾਈ ਅਗਲਾ ਸੋਧ ਕੇ ਕਹਿੰਦਾ ਵੀ ਚੱਲ ਭਾਈ ਜੇਲ੍ਹ ਕੱਟ ਲਾਂਗੇ, ਕੋਈ ਦਿੱਕਤ ਨਹੀਂ ਹੈਗੀ। ਪਰ ਗੱਲ
ਮਾਰਨ ਨੂੰ ਕਿਵੇਂ ਦੇਖਦੇ ਹੋ ਨਵਦੀਪ? ਇੱਕ ਇਹ ਵੀ ਆ ਨਾ ਵੀ ਸਮਝਾਇਆ ਜਾ ਸਕਦਾ ਸੀਗਾ, ਜੇ ਕੁਝ ਸਿੰਘਣੀਆਂ ਨੂੰ ਭੇਜ ਕੇ ਕਹਿੰਦੇ ਥੱਪੜ ਮਾਰ ਦਿੰਦੇ ਉਹਦੇ, ਜਾਂ ਆਪਾਂ ਹੋਰ ਵੀ ਕਹਿੰਦੇ ਬਹੁਤ ਤਰੀਕੇ ਸੀ, ਕਹਿੰਦੇ ਵੀ ਮਾਰਨਾ ਨਹੀਂ ਹੈਗਾ ਸੀਗਾ।
ਭਾਈ ਬਹੁਤ ਸਮਝਾਇਆ ਸੀਗਾ ਉਹਨੂੰ, ਠੀਕ ਹੈ ਨਾ। ਪਹਿਲਾਂ ਵੀ ਦੇਖੋ, ਇਹ ਗੱਲ ਕੋਈ ਚਲੋ ਇੱਥੇ ਸਟਾਰਟ ਨਹੀਂ ਹੁੰਦੀ ਹੈ, ਗੱਲ ਪ੍ਰੋਡਿਊਸਰ ਦੇ ਵੀ ਮਾਰੇ ਸੀਗੇ ਪਹਿਲਾਂ ਨਾ, ਉਹ ਤੋਂ ਪਹਿਲਾਂ, ਉਹ ਤੋਂ ਬਾਅਦ ਵੀ ਕਈਆਂ ਦੇ ਲੱਗੇ ਨੇ, ਹੈ ਨਾ, ਵੀਡੀਓ ਸਾਰਿਆਂ ਨੇ ਦੇਖੀਆਂ ਹੀ ਹੈਗੀਆਂ ਨੇ, ਬਥੇਰਿਆਂ ਨੂੰ ਸਮਝਾਇਆ ਵੀ ਗਿਆ ਤਰੀਕੇ ਨਾਲ, ਹੈ ਨਾ। ਤੇ ਉਹ ਸਾਧ ਦਾ ਕੋਈ ਥੋੜ੍ਹਾ ਕੁਟਾਪਾ ਤਾਰਿਆ ਸੀਗਾ, ਠੀਕ ਹੈ ਨਾ, ਜਿਹੜਾ ਜਿਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਰੇਪ ਕਰਿਆ ਸੀਗਾ, ਹੈ ਨਾ।
ਜੀ।
ਠੀਕ ਹੈ ਨਾ, ਵੀ ਹੁਣ ਉਹ ਤਾਂ ਉਹ ਦੇਖਦੇ ਆ ਵੀ ਉਸ ਟਾਈਮ ਦੀ ਸਿਚੁਏਸ਼ਨ ਕੀ ਸੀ, ਵੀ ਉਹ ਕਿਉਂ ਮਾਰਨੀ ਪੈ ਗਈ, ਉਹ ਤਾਂ ਉਹਨਾਂ ਨੂੰ ਪਤਾ, ਅੰਮ੍ਰਿਤਪਾਲ ਉਹਨਾਂ ਨੂੰ, ਹੈ ਨਾ, ਵੀ ਹੈ ਨਾ, ਉਹ ਤਾਂ ਉਹ ਕਲੀਅਰ ਕਰਨਗੇ ਵੀ ਉਸ ਟਾਈਮ ਦੀ ਸਿਚੁਏਸ਼ਨ ਕੀ ਸੀਗੀ। ਪਰ ਜੇ ਅਸੀਂ ਕਹੀਏ ਵੀ ਹਾਂ ਵੀ ਗਲਤ ਮਾਰਦਾ, ਭਾਈ ਗਲਤ ਨਹੀਂ ਮਾਰਿਆ, ਠੀਕ ਹੈ ਨਾ, ਅਣਖ ਕਰਕੇ ਮਾਰਿਆ, ਹੈ ਨਾ, ਆਉਣ ਵਾਲੇ ਬੱਚਿਆਂ ਦੇ ਫਿਊਚਰ ਕਰਕੇ ਮਾਰਿਆ, ਹੈ ਨਾ। ਕਿਉਂਕਿ ਯਾਰ ਚਲੋ ਇੱਕ ਤਾਂ ਹੋ ਗਿਆ ਮਤਲਬ ਇਹੋ ਜਿਹਾ ਕੰਟੈਂਟ, ਹੈ ਨਾ, ਵੀ ਜਿਹੜਾ ਸੈਂਸੀਟਿਵ ਹੈ ਨਾ, ਉਸ ਨੂੰ ਤਾਂ ਬੰਦਾ ਜਾ ਕੇ ਸਰਚ ਕਰਕੇ ਖੋਲ੍ਹਦਾ ਹੈ।
ਜੀ।
ਹੈ ਨਾ, ਇੱਕ ਯਾਰ ਤੁਸੀਂ ਫੋਨ ਖੋਲ੍ਹਿਆ ਨਹੀਂ, ਠੀਕ ਹੈ, ਔਰ ਸਾਹਮਣੇ ਵੀਡੀਓਜ਼ ਚੱਲਣ ਲੱਗ ਜਾਂਦੀਆਂ ਨੇ ਗੰਦ ਬੋਲਣ ਦੀਆਂ। ਜਿਵੇਂ ਕੱਲ੍ਹ ਜਦੋਂ ਆਪਾਂ ਨੇ ਭਰਾ ਬੁਲਾਇਆ, ਉਹ ਗੁਰਕੀਰਤ ਨੇ ਉਹਨੇ ਇੱਕ ਗੱਲ ਕਹੀ, ਮੇਰੇ ਨਾਲ ਦੇ ਮੁੰਡੇ ਨੇ, ਕਹਿੰਦਾ ਬਾਈ ਮੈਂ ਨਾ ਫੈਮਿਲੀ ਦੇ ਨਾਲ ਸੀ, ਕਹਿੰਦਾ ਗੱਡੀ 'ਚ, ਕਹਿੰਦਾ ਦੇਖਦੇ ਹੀ ਆ ਫੋਨ, ਰੀਲਾਂ ਦੇਖਦੇ ਹੀ ਆ, ਕਹਿੰਦਾ ਭਾਈ ਤੇਰੀ ਵੀਡੀਓ ਆਈ, ਤੂੰ ਸਿੱਧਾ ਹੀ ਕਹਿੰਦਾ ਬਾਈ ਗੰਦ ਬੋਲਦਾ ਸੀ। ਕਹਿੰਦਾ ਯਾਰ ਇਹ ਤਾਂ ਠੀਕ ਨਹੀਂ ਨਾ ਵੀ ਅਸੀਂ ਤਾਂ ਆਪਣੇ ਪਰਿਵਾਰ ਦੇ ਸਾਹਮਣੇ ਤਾਂ ਮਤਲਬ ਤੁਸੀਂ ਵੀ ਚਲਾ ਰਹੇ ਹੋ ਫੋਨ, ਆਪਾਂ ਨੇ
ਉਹ ਮੁੰਡੇ ਨੇ ਮੈਨੂੰ ਲੱਗਦਾ ਸਰੋਪਾ ਵੀ ਮਿਲਿਆ ਸੀਗਾ ਉਹਨੂੰ ਹਰਿਮੰਦਰ ਸਾਹਿਬ ਤੋਂ, ਰੇਸ ਲਾ ਕੇ ਗਿਆ ਸੀਗਾ।
ਹਾਂ, ਬਿਲਕੁਲ, ਪਰ ਲੱਖ ਰੁਪਈਆ ਵੀ ਦਰਬਾਰ ਸਾਹਿਬ ਉਹਨੂੰ ਦਿੱਤਾ ਗਿਆ ਸੀਗਾ ਨਾ, ਉਹ ਚੰਗੇ ਕੰਮ ਲੱਗਿਆ ਹੋਇਆ ਸੀਗਾ।
ਲੱਖ ਰੁਪਈਆ ਵੀ ਦਿੱਤਾ
ਗੱਲ ਪਤਾ ਕਿੱਥੋਂ ਹੋਈ ਸੀ ਸਟਾਰਟ ਇਹ? ਉਹਦੀ ਇੱਕ ਵੀਡੀਓ ਸੀਗੀ, ਉਹਨੇ ਇੱਕ ਵੀਡੀਓ ਪਾਈ ਸੀ, ਉਸ ਵੀਡੀਓ ਤੋਂ ਬਾਅਦ ਉਹਦੇ, ਮੈਂ ਪਹਿਲਾਂ ਉਹਦੇ 500 ਕੁ ਫੋਲੋਅਰ ਸੀ ਉਹਦੇ, ਉਦੋਂ ਵੀਡੀਓ ਤੋਂ ਬਾਅਦ ਉਹਦੇ 1200 ਬਣ ਗਏ। ਉਹਨੂੰ ਲੱਗਿਆ ਵੀ ਸ਼ਾਇਦ ਯਾਰ ਇਹ ਤਾਂ ਵਧੀਆ ਸਿਸਟਮ, ਦੋ ਹੋਰ ਪਾਈ, ਉਹ ਚਾਰ ਕੁ ਦਿਨਾਂ 10,000 ਹੋ ਗਏ, ਹਨਾ। ਇਹਨਾਂ ਨੇ ਇਹ ਹਿਸਾਬ ਲਾ ਲਿਆ ਵੀ ਬਸ ਇੰਸਟਾਗ੍ਰਾਮ ਹੀ ਸਭ ਕੁਝ ਆ, ਫੋਲੋਅਰ ਹੀ ਸਭ ਕੁਝ ਨੇ। ਜੇ ਇੰਸਟਾਗ੍ਰਾਮ ਨਾ ਹੁੰਦਾ ਫਿਰ ਤੁਸੀਂ ਰੋਟੀ ਨਾ ਖਾਂਦੇ ਭਾਈ। ਜੀ। ਗੱਲ ਇਹ ਵੀ ਤਾਂ ਹੈ ਨਾ, ਜੇ ਇੰਸਟਾਗ੍ਰਾਮ ਨਾ ਹੁੰਦਾ, ਇਹ ਤਾਂ ਚੱਲ ਬਣ ਗਿਆ ਇੰਸਟਾਗ੍ਰਾਮ, ਫਿਰ ਤੁਸੀਂ ਰੋਟੀ ਨਾ ਖਾਂਦੇ? ਜੀ। ਹੈਂ, ਤੁਹਾਨੂੰ ਹੱਥ ਪੈਰ ਪਰਮਾਤਮਾ ਦੇ ਦਿੱਤੇ ਹੋਏ ਨੇ, ਠੀਕ ਹੈ ਯਾਰ। ਅਸੀਂ ਤਾਂ ਇਹੋ ਜਿਹੇ ਜਿਹੇ ਬੰਦੇ ਦੇਖੇ ਨੇ ਕੰਮ ਕਰਦੇ ਜਿਹੜੇ ਅੰਧੇ ਨੇ, ਜਿਨ੍ਹਾਂ ਨੂੰ ਦਿਖਦਾ ਵੀ ਨਹੀਂ ਹੈਗਾ। ਇਹੋ ਜਿਹੇ ਬੰਦੇ ਦੇਖੇ ਨੇ ਜਿਹਨਾਂ ਦੀ ਕਿਸੇ ਦੀ ਲੱਤ ਵੱਢੀ ਹੋਈ ਹੈ, ਕਿਸੇ ਦੀ ਹੱਥ ਵੱਢਿਆ ਹੋਇਆ। ਅਸੀਂ ਤਾਂ ਮਤਲਬ ਲਾ ਲਓ ਵੀ ਸ਼ੁਕਰ ਮਨਾਉਂਦੇ ਆ ਪਰਮਾਤਮਾ ਦਾ ਵੀ ਭਾਈ ਅਸੀਂ ਸੁੱਖ ਸ਼ਾਂਤੀ ਹੈਗੇ ਆ। ਜਿਹੜੇ ਬੰਦੇ ਕੋਲ ਹੱਥ ਪੈਰ ਦਿੱਤੇ ਹੋਏ ਨੇ ਭਾਈ, ਉਹ ਸਭ ਕੁਝ ਕਰ ਸਕਦਾ ਹੈ। ਮੇਰੇ ਨਾਲ ਦੇ ਇਹੋ ਜਿਹੇ ਮੁੰਡੇ ਨੇ ਠੇਕਿਆਂ ਤੇ ਜ਼ਮੀਨਾਂ ਲੈ ਲੈ ਕੇ ਨਾ ਅੱਜ 12-12 ਕਿੱਲੇ ਦੇ ਆਪ ਮਾਲਕ ਬਣੇ ਹੋਏ ਨੇ। ਜੀ। ਮਿਹਨਤ ਦੀ ਗੱਲ ਹੁੰਦੀ ਹੈ ਸਾਰੀ ਦੀ ਸਾਰੀ। ਇਹ ਥੋੜ੍ਹੀ ਹੈਗਾ ਲੁੱਚਪਣਾ ਵੀ ਸਾਰਾ ਦਿਨ ਬਸ, ਹੈ ਨਾ, ਵੀ ਵਲਗਰ ਕੰਟੈਂਟ। ਠੀਕ ਹੈ, ਰੀਲਾਂ ਪਾਓ ਭਾਈ, ਅੱਜ ਦਾ ਟਾਈਮ ਹੈਗਾ, ਅੱਜ ਦਾ ਯੁੱਗ ਹੈਗਾ, ਪਾਉਂਦੇ ਹੀ ਨੇ ਸਾਰੇ, ਹੈ ਨਾ। ਠੀਕ ਹੈ, ਨਾਚ ਗਾਣਾ ਚੱਲ ਰਿਹਾ ਸਾਰੇ ਦਾ ਸਾਰਾ। ਜੀ। ਪਰ ਯਾਰ ਇੱਕ ਵਲਗਰ ਕੰਟੈਂਟ ਹੈ ਨਾ ਵੀ ਜਿਹੜਾ ਆਪਣੇ ਅਸੀਂ ਬੱਚਿਆਂ ਦੇ ਸਾਹਮਣੇ ਨਹੀਂ ਦੇਖ ਸਕਦੇ, ਉਹ ਗਲਤ, ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹਾਂ ਭਾਈ, ਵਲਗਰ ਨਾ ਹੋਵੇ, ਠੀਕ ਹੈ। ਚਲੋ ਅੱਜ ਦੇ ਟਾਈਮ, ਅੱਜ ਦਾ ਯੁੱਗ, ਆਪਾਂ ਕਿਹਨੂੰ ਰੋਕ ਸਕਦੇ ਹਾਂ? ਕਿਸੇ ਨੂੰ ਕੱਪੜੇ ਪਾਉਣ ਤੋਂ ਨਹੀਂ ਰੋਕ ਸਕਦੇ, ਹੈ ਨਾ, ਠੀਕ ਹੈ, ਕਿਉਂਕਿ ਅੱਜ ਦਾ ਟਾਈਮ ਐਵੇਂ ਦਾ ਹੋ ਗਿਆ ਨਾ। ਪਰ ਭਾਈ ਇਹੋ ਜਿਹਾ ਤਾਂ ਨਾ ਕਰੋ ਵੀ ਸਮਾਜ ਹੀ ਵਿਗੜ ਜੇ ਯਾਰ ਸਾਰੇ ਦਾ ਸਾਰਾ। ਪਰ ਨਾਲੇ ਫਿਰ ਕਈ ਕਹੀ ਜਾਂਦੇ ਨੇ, ਪਹਿਲੀ ਗੱਲ ਤਾਂ ਭਾਈ ਹੁਣ ਇਹ ਜਿਹੜਾ ਇਹ ਦੇਸ਼ ਉਹ ਲਾ ਲਓ, ਹੈ ਨਾ, ਇਹ ਦੇਸ਼ ਰਿਸ਼ੀ ਮੁਨੀਆਂ ਦਾ ਦੇਸ਼ ਸੀਗਾ ਇਹ, ਜੀ। ਹੈ ਨਾ, ਪਹਿਲਾਂ ਤੋਂ, ਹੈ ਨਾ, ਕਿਉਂ ਸ਼ੁਰੂ ਚ ਦੇਵਤੇ ਪੈਦਾ ਹੋਏ, ਉਸਕੇ ਬਾਅਦ ਰਾਖਸ਼ ਪੈਦਾ ਹੋਏ, ਆਪਸ ਚ ਉਹਨਾਂ ਦੀ ਲੜਾਈ ਹੋਈ, ਹੈ ਨਾ, ਇੱਕ ਉਹ ਯੁੱਗ ਆਇਆ। ਉਹ ਤੋਂ ਬਾਅਦ ਫਿਰ ਆਪਣਾ ਸ੍ਰੀ ਰਾਮ ਵਾਲਾ ਯੁੱਗ ਆਇਆ, ਹੈ ਨਾ, ਜਿੱਥੇ ਰਾਵਣ ਦਾ ਵਧ ਕਰਿਆ ਗਿਆ, ਰਾਵਣ ਨੂੰ ਹੰਕਾਰ ਹੋ ਗਿਆ ਸੀਗਾ, ਤ੍ਰੇਤਾ ਯੁੱਗ ਹੈ ਨਾ। ਉਹ ਤੋਂ ਬਾਅਦ ਫਿਰ ਕ੍ਰਿਸ਼ਨ ਵਾਲਾ ਯੁੱਗ ਆਇਆ, ਹੈ ਨਾ, ਜਿਹਦੇ ਚ ਆਪਣਾ, ਉਹ ਤੋਂ ਬਾਅਦ ਫਿਰ ਆਪਣਾ ਬਾਬੇ ਨਾਨਕ ਦਾ ਯੁੱਗ ਆਇਆ, ਹੈ ਨਾ। ਵੀ ਇਹ ਤਾਂ ਗੁਰੂਆਂ ਪੀਰਾਂ ਨੇ ਜਿਹਨੇ ਗ੍ਰੰਥ ਲਿਖੇ, ਵੇਦ ਲਿਖੇ, ਹੈ ਨਾ, ਗੀਤਾ ਲਿਖੀ, ਰਮਾਇਣ ਲਿਖੀ, ਹੈ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਬੇ ਨਾਨਕ ਤੋਂ ਬਾਅਦ, ਹੈ ਨਾ, ਲਿਖਿਆ ਗਿਆ, ਹੈ ਨਾ, ਜਬ 10 ਜਾਮਿਆਂ ਚ ਆ ਕੇ ਸਾਰਾ। ਤੇ ਵੀ ਆਪਣੀ ਧਰਤੀ ਤੇ ਇਹ ਕੰਟੈਂਟ ਦੀ ਜਗ੍ਹਾ ਕਦੇ ਵੀ ਨਹੀਂ ਸੀਗੀ। ਜਦੋਂ ਬਾਬਾ ਨਾਨਕ ਆਏ ਸੀ ਨਾ, ਮਤਲਬ ਲਾ ਲਓ, ਮਤਲਬ ਬਾਬਾ ਨਾਨਕ ਦਾ ਅਵਤਾਰ ਆਇਆ ਸੀਗਾ, ਉਸ ਟਾਈਮ ਜਿਹੜੇ ਹਿੰਦੂ ਧਰਮ ਦੇ ਠੇਕੇਦਾਰ ਸੀ ਨਾ ਉਸ ਟਾਈਮ ਦੇ, ਜੀ। ਉਹ ਆਪਰ ਤੇ ਤਾਂ ਨਾ, ਮਤਲਬ ਲੇਡੀਜ਼ ਦੇ ਕੱਪੜੇ ਨਹੀਂ ਪਾਉਣ ਦਿੰਦੇ ਸੀਗੇ। ਪਤਾ ਇਸਾਂ ਗੱਲਾਂ ਦਾ, ਮੂੰਹ ਤੇ ਥੁੱਕਦੇ ਹੁੰਦੇ ਸੀਗੇ ਕੁੜੀਆਂ ਦੇ।
ਸਤੀ ਪ੍ਰਥਾ ਹੁੰਦੀ ਹੁੰਦੀ।
ਹਾਂ, ਸਤੀ ਪ੍ਰਥਾ, ਬਹੁਤ ਬੁਰਾ ਹਾਲ ਸੀਗਾ। ਬਾਬੇ ਨਾਨਕ ਨੇ ਆ ਕੇ ਇਹਦੇ ਖਿਲਾਫ ਆਵਾਜ਼ ਚੱਕੀ ਸੀ।
ਬਿਲਕੁਲ ਬਾਈ।
ਹੈ ਨਾ? ਲੋਕ ਤਾਂ ਬਾਬੇ ਨਾਨਕ ਨੂੰ ਵੀ ਗਲਤ ਕਹਿਣਗੇ ਉਸ ਟਾਈਮ ਵੀ ਤੂੰ ਆਵਾਜ਼ ਕਿਉਂ ਚੱਕਦਾ ਭਾਈ?
ਕਹਿੰਦੇ ਸੀ ਰੋੜੇ ਮਾਰੇ ਸੀ।
ਹੈ ਨਾ, ਰੋੜੇ ਵੀ ਮਾਰੇ ਸੀਗੇ ਜਦੋਂ ਉੱਥੇ ਬਗਦਾਦ ਗਏ ਸੀਗੇ ਨਾ। ਠੀਕ ਹੈ, ਗੱਲ ਬਈ ਉਹੀ ਆ ਵੀ ਦੇਖੋ, ਕਿਸੇ ਨੂੰ ਤਾਂ ਫਿਰ ਸਿਹਰਾ ਲੈਣਾ ਪੈਂਦਾ ਹੈ। ਹੁਣ ਦੇਖੋ, ਸਾਨੂੰ ਤਾਂ ਇੰਨਾ ਕੁ ਮਾਣ ਆ, ਅਕਾਲ ਤਖਤ ਸਾਹਿਬ ਤੋਂ ਵੀ ਅੱਛੇ ਬਿਆਨ ਆ ਰਹੇ ਨੇ, ਹੈ ਨਾ, ਸਾਰੇ ਆਪਣੇ ਜਿਹੜੇ ਵੱਡੇ ਆਗੂ ਨੇ, ਸਾਰਿਆਂ ਦੇ ਅੱਛੇ ਬਿਆਨ ਆ ਰਹੇ ਨੇ, ਸਮਰਥਨ ਚ ਆ ਰਹੇ ਨੇ, ਹੈ ਨਾ। ਬਥੇਰੇ ਭਰਾ ਕਹਿ ਦਿੰਦੇ ਨੇ ਵੀ ਉਹ ਚਲਿਆ ਗਿਆ ਇੱਥੋਂ, ਹੈ ਨਾ।
ਕਹਿੰਦੇ ਵੀ ਭੱਜ ਗਿਆ, ਦੋ ਜਣਿਆਂ ਨੂੰ ਫਸਾ ਗਿਆ, ਇਹ ਵੀ ਬੜਾ ਬਹੁਤ ਵੱਡਾ ਸਵਾਲ ਉੱਠ ਰਿਹਾ।
ਹਾਂ, ਹੈ ਨਾ? ਨਾ, ਬਿਲਕੁਲ ਵੀ ਨਹੀਂ, ਠੀਕ ਹੈ। ਸਜ਼ਾ ਉਹਨਾਂ ਨੇ ਆਪਣਾ ਮਾਰਤੀ, ਮਤਲਬ ਮਾਰ ਕੇ ਨਾ ਸਿੰਘ ਅੰਦਰ ਚਲੇ ਗਏ, ਹੈ ਨਾ? ਠੀਕ ਹੈ, ਉਹਨਾਂ ਦੀ ਪਰਮਾਤਮਾ ਨੇ ਅੰਦਰ ਲਿਖੀ ਹੋਈ ਸੀਗੀ। ਪਰ ਆਪਾਂ ਦਿਲੋਂ ਨਹੀਂ ਚਾਹੁੰਦੇ ਸੀਗੇ ਵੀ ਅੰਮ੍ਰਿਤਪਾਲ ਇਸ ਗੰਦ ਵਿੱਚ, ਗੰਦ ਕਰਕੇ 5-7 ਸਾਲ ਜੇਲ੍ਹ ਦੇ ਅੰਦਰ ਲਾਵੇ, ਹੈ ਨਾ? ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਵੀ ਉਹ ਚਲਿਆ ਗਿਆ ਇੱਥੋਂ ਤਾਂ। ਐਸਐਸਪੀ ਬਠਿੰਡੇ ਨੇ ਕਲੀਅਰ ਕਰਿਆ ਹੈ ਨਾ ਵੀ ਉਹ ਤਾਂ ਅਗਲੇ ਦਿਨ ਇਹ ਸਵੇਰੇ ਚਲਿਆ ਗਿਆ ਸੀਗਾ। ਪਰ ਯਾਰ ਸਾਡੇ ਤਾਂ ਦਿਲਾਂ 'ਚ ਇਹ ਸੀਗਾ, ਕਿਉਂਕਿ ਆਪਾਂ ਬਾਈ ਉਹ ਬੰਦਾ ਇਹ ਚੀਜ਼ਾਂ ਨੂੰ ਦੱਸ ਸਕਦਾ ਜਿਹੜਾ ਹੰਢਾ ਕੇ ਆਇਆ ਹੁੰਦਾ। ਅਸੀਂ ਤਾਂ ਭਾਈ ਜੇਲ੍ਹਾਂ ਕੱਟ ਕੇ ਆਏ ਹੋਏ ਆ, ਅਸੀਂ ਤਾਂ ਦੇਖ ਕੇ ਆਏ ਹੋਏ ਜੇਲ੍ਹਾਂ ਦਾ ਸਿਸਟਮ। ਭਾਈ ਅੰਦਰ ਤਾਂ ਸੋਚ ਮਰ ਜਾਂਦੀ ਹੈ ਬੰਦੇ ਦੀ ਚਾਰ ਦੀਵਾਰੀ 'ਚ।
ਬਿਲਕੁਲ।
ਜਿਵੇਂ ਲਾਲੇ ਮਾਲੇ ਵਾਲੀ ਜੇਲ੍ਹ 'ਚ ਵੀ ਮੇਰਾ ਸ਼ਹਿਰ ਮੈਨੂੰ ਹੀ ਚਾਰ ਦੀਵਾਰੀ 'ਚ ਬੰਦ ਕਰਤਾ, ਕਹਿੰਦਾ ਤੂੰ ਜ਼ੁਲਮ ਕਰਿਆ ਹੈ ਨਾ। ਜ਼ੁਲਮ ਕੀ ਕਰਿਆ? ਆਪਣੇ ਹੱਕ ਦੀ ਆਵਾਜ਼ ਚੱਕੀ ਸੀਗੀ, ਹੈ ਨਾ?
ਜੀ।
ਠੀਕ ਹੈ ਨਾ? ਵੀ ਭਾਈ ਅੰਦਰ ਤਾਂ ਜੇ ਬੰਦੇ ਦੇ 5-7 ਸਾਲ ਲੱਗ ਜਾਣ ਅੰਦਰ ਬੰਦੇ ਦੇ, ਭਾਈ ਸੋਚ ਮਰ ਜਾਂਦੀ ਆ, ਕਿਉਂਕਿ ਬਾਹਰ ਪਹਿਰਾ ਦੇਣੇ ਵਾਲਾ ਕੋਈ ਨਹੀਂ ਹੈਗਾ। ਅਸੀਂ ਤਾਂ ਆਪਣੀ ਐਗਜ਼ਾਮਪਲ ਦਿੰਦੇ ਆ, ਨਵਦੀਪ ਹਰ ਵਰਗੇ ਕਿੰਨੇ ਕੁ ਪੈਦਾ ਹੋ ਗਏ।
ਬਿਲਕੁਲ।
ਭਾਈ ਮੈਂ ਇੱਕ ਵਾਰ 26 ਪਰਚੇ ਇੱਕ ਵਾਰ ਨਜਿੱਠੇ ਹੋਏ ਨੇ, 16 ਹੁਣ ਦੀ ਵਾਰ ਪਾਏ ਸੀ, ਚੱਲ ਰਹੇ ਨੇ, ਤਰੀਕਾਂ ਵੀ ਭੁਗਤਦੇ ਨੇ, ਚੱਡੇ ਤੱਕ ਪੜਵਾ ਲਏ ਭਾਈ। ਜਦ ਬੰਦੇ ਦਾ ਸੀਆਈਏ ਸਟਾਫ 'ਚ ਗੇੜਾ ਲੱਗ ਜਾਂਦਾ ਨਾ, ਮਾਂ ਬੁੱਕਲ 'ਚ ਲੈ ਕੇ ਸੌਂਦੀ ਆ ਵੀ ਭਾਈ ਦੁਬਾਰਾ ਨਹੀਂ ਬਾਹਰ ਘਰੋਂ ਨਿਕਲਣਾ।
ਰਾਤ ਨੂੰ ਕਹਿੰਦੇ ਬੁੜਕ ਬੁੜਕ ਕੇ ਉੱਠਦੇ ਨੇ ਉਹ ਚੀਜ਼ਾਂ।
ਇਹੋ ਜਿਹੀਆਂ ਗੱਲਾਂ ਨੇ, ਸੱਚਾਈ ਗੱਲਾਂ ਨੇ ਇਹ, ਠੀਕ ਹੈ। ਅਸੀਂ ਦੇਖ ਕੇ ਆਏ ਹੋਏ ਆ ਵੀ ਭਾਈ ਅੰਮ੍ਰਿਤਪਾਲ ਵਰਗੀ ਸੋਚ ਜੇ ਸੋਚੇ ਨੀ ਬਾਹਰ ਪੈਦਾ ਹੋ ਜਾਊਗੀ, ਨਹੀਂ ਹੋ ਸਕਦੀ। ਉਹ ਸੋਚ ਸਿਰਫ ਉਹਦੀ ਆ, ਉਹ ਸਰ ਉਹਦੀ ਜ਼ਿੰਮੇਵਾਰੀ ਜੋ ਪ੍ਰਮਾਤਮਾ ਨੇ, ਅਕਾਲ ਪੁਰਖ ਨੇ ਤੈਅ ਕਰੀ ਹੈ ਨਾ, ਉਹ ਸਿਰਫ ਉਹਦੀ ਹੀ ਤੈਅ ਕਰੀ ਹੋਈ ਹੈ, ਠੀਕ ਹੈ ਨਾ। ਸਾਡੀ ਜਿਵੇਂ ਖੇਤੀ ਨੂੰ ਲੈ ਕੇ ਕਰੀ ਹੋਈ ਆ, ਜਿਵੇਂ ਤੁਸੀਂ ਨਾਮ ਲਿੱਤਾ ਪਹਿਲਾਂ ਭਾਈ ਕੁੱਕੀ ਗਿੱਲ ਉਹਨਾਂ ਦਾ, ਉਹਨਾਂ ਦੇ ਹਿਸਾਬ ਨਾਲ ਕੀਤੀ ਹੋਈ ਸੀਗੀ। ਉਹ ਵੀ ਸਾਡੀ ਕੌਮ ਦੇ ਯੋਧੇ ਸੂਰਮੇ ਨੇ, ਹੈ ਨਾ, ਠੀਕ ਹੈ। ਤੇ ਵਿਚਾਰਧਾਰਾ ਹੋ ਸਕਦੀ ਹੈ, ਉਹਨਾਂ ਦੇ ਸੋਚਣ ਦਾ ਢੰਗ, ਕਿਉਂਕਿ ਯਾਰ ਉਹ ਵੱਡੇ ਵੀ ਨੇ, ਉਹਨਾਂ ਦਾ ਹੋਰ ਤਰੀਕੇ ਨਾਲ ਹੋ ਸਕਦਾ ਹੈ ਨਾ। ਪਰ ਜੇ ਆਪਾਂ, ਮੇਰੀ ਸੋਚ ਪਤਾ ਕੀ ਹੈ ਯਾਰ, ਬੈਰ ਵਿਰੋਧ ਨਹੀਂ ਚਾਹੀਦਾ ਆਪਸ 'ਚ।
ਜੀ।
ਸਿੱਖ ਸਿੱਖ ਦਾ ਵੈਰੀ ਨਾ ਹੋਵੇ, ਠੀਕ ਹੈ, ਲੋੜ ਨਹੀਂ ਹੈਗੀ। ਹੁਣ ਕਹਿ ਤਾਂ ਦਿੰਦੇ ਆਪਾਂ 3000, ਵੀ 3 ਕਰੋੜ ਦੀ ਆਬਾਦੀ ਹੋ ਗਈ ਆਪਣੀ, ਹੈ ਨਾ। ਭਾਈ ਇਹ ਕੁਆਂਟਿਟੀ ਵਧੀਆ, ਕੁਆਲਿਟੀ ਘਟੀਆ।
ਜੀ।
ਜਦੋਂ ਪੁਰਾਣਾ ਟਾਈਮ ਸੀ ਨਾ, ਜਦੋਂ ਅਸੀਂ ਦੋ ਰਹਿ ਗਏ ਸੀਗੇ, ਹੈ ਨਾ, ਜਦੋਂ ਵੀ ਅਸੀਂ, ਉਦੋਂ ਅਸੀਂ ਤਾਂ ਉਦੋਂ ਨਹੀਂ ਅਬਦਾਲੀ ਤੋਂ ਡਰੇ, ਅਸੀਂ ਫੇਰ ਚੜ੍ਹਦੀ ਕਲਾ 'ਚ ਹੋਏ ਹਾਂ ਬਹੁਤ, ਹੈ ਨਾ। ਉਹ ਤੋਂ ਬਾਅਦ ਜਦੋਂ ਮਤਲਬ ਲਾਲੇ ਲੜਾਈਆਂ ਲੜਦੇ ਸੀਗੇ, ਹੈ ਨਾ, ਜਿਵੇਂ ਮੱਸੇ ਰੰਗੜ ਦਾ ਸਿਰ ਵੱਢਿਆ, ਹੈ ਨਾ, ਉਦੋਂ ਸਿੱਖ ਸਿੱਖ ਦਾ ਸਾਥ ਦਿੰਦਾ ਸੀਗਾ, ਤਾਂ ਕੰਮ ਹੁੰਦੇ ਸੀਗੇ, ਹੈ ਨਾ। ਅੱਜ ਤਾਂ ਸਿਰਫ ਲੱਤਾਂ ਖਿੱਚਣ ਦੇ ਲੱਗੇ ਹੋਏ ਆ, ਭਾਈ ਲੱਤਾਂ ਖਿੱਚ ਲਓ, ਭਾਈ ਲੱਤਾਂ ਖਿੱਚ ਲਓ, ਭਾਈ ਲੱਤਾਂ ਖਿੱਚ ਲਓ। ਇਹ ਅੰਮ੍ਰਿਤਪਾਲ ਡਿਬਰੂਗੜ੍ਹ ਪਿਆ ਹੈ ਨਾ ਬਾਈ, ਅੰਮ੍ਰਿਤਪਾਲ ਪਿੱਛੇ ਤਾਂ ਤੁਸੀਂ ਵੀ ਜੇਲ੍ਹ 'ਚ ਸੀਗੇ, ਅਸੀਂ ਵੀ ਜੇਲ੍ਹ 'ਚ, ਤੁਸੀਂ ਬੋਲੇ ਸੀਗੇ, ਹੈ ਨਾ, ਤੁਹਾਨੂੰ ਵੀ ਪਟਿਆਲੇ ਜੇਲ੍ਹ 'ਚ ਰੱਖ ਲਿਆ ਸੀਗਾ, ਸਾਡੀ ਮੁਲਾਕਾਤ ਵੀ ਉੱਥੇ ਹੋਈ ਸੀਗੀ, ਹੈ ਨਾ, ਪਟਿਆਲੇ ਜੇਲ੍ਹ 'ਚ। ਉਹਦੀ ਲੱਤਾਂ ਖਿੱਚਣ ਵਾਲਾ ਕੌਣ ਆ? ਆਪਣੇ ਹੀ ਤਾਂ ਹੈਗੇ ਨੇ, ਹੈ ਨਾ?
ਜੀ।
ਜਾਂ ਤਾਂ ਦੱਸੋ ਕੋਈ ਬਿਹਾਰ ਤੋਂ ਵੀਡੀਓ ਪਾਉਂਦਾ ਉਹਦੀ, ਕੋਈ ਦਿੱਲੀ ਤੋਂ ਵੀਡੀਓ ਪਾਉਂਦਾ ਉਹਦੀ, ਕੋਈ ਬੰਗਾਲ ਤੋਂ ਵੀਡੀਓ ਪਾਉਂਦਾ ਨਾ। ਸਾਡੇ ਵਾਲੇ ਤਾਂ ਖਿੱਚ ਰਹੇ ਨੇ ਲੱਤਾਂ ਉਹਦੀਆਂ। ਭਾਈ, ਜਦੋਂ ਤੱਕ ਸਿੱਖ ਸਿੱਖ ਦੀ ਲੱਤਾਂ ਖਿੱਚਣੀਆਂ ਬੰਦ ਨਹੀਂ ਕਰੂਗਾ, ਇਸ ਕੌਮ ਦਾ ਭਲਾ ਨਹੀਂ ਹੋ ਸਕਦਾ ਹੈ, ਠੀਕ ਹੈ। ਔਰ ਇਹ ਕੁਆਲਿਟੀ ਚਾਹੀਦੀ ਹੈ ਭਾਈ, ਕੁਆਂਟਿਟੀ ਨਹੀਂ ਚਾਹੀਦੀ।
ਜੀ।
ਠੀਕ ਹੈ ਨਾ? ਜਿਹੜੇ ਆ ਕੇ ਨਾ ਸੋਚਦੇ ਨੇ ਵੀ ਬਸ ਆ ਕੇ ਗਲਤ ਬੋਲਣ ਲੱਗ ਜਾਂਦੇ ਨੇ ਜੀ, ਹਾਂ ਜੀ, ਇਹ ਤਾਂ ਗਲਤ ਹੋ ਗਿਆ ਜੀ, ਹੈ ਨਾ। ਔਰ ਉਹ ਵੀ ਉਹ ਕਲਚਰ ਨੂੰ ਲੈ ਕੇ ਜਿਹੜਾ ਫੋਰਨ ਵਾਲਾ ਕਲਚਰ ਆ। ਸਾਡਾ ਕਲਚਰ ਤਾਂ ਰਿਸ਼ੀ ਮੁਨੀ ਵਾਲਾ ਸੀਗਾ, ਸਾਨੂੰ ਤਾਂ ਉਹਨਾਂ ਦੇ ਹਿਸਾਬ ਨਾਲ ਚੱਲਣਾ ਚਾਹੀਦਾ, ਵੇਦਾਂ ਦੇ ਹਿਸਾਬ ਨਾਲ, ਇਤਿਹਾਸ ਦੇ ਹਿਸਾਬ ਨਾਲ ਵੀ ਕਲਚਰ ਠੀਕ ਹੋਵੇ, ਬਾਬੇ ਨਾਨਕ ਦੇ ਗ੍ਰੰਥ ਦੇ ਹਿਸਾਬ ਨਾਲ ਚੱਲਣਾ ਚਾਹੀਦਾ ਹੈ ਨਾ। ਅਸੀਂ ਅਪਣਾਉਣ ਲੱਗੇ ਫੋਰਨ ਵਾਲਾ ਕਲਚਰ।
ਬਿਲਕੁਲ।
ਵੀ ਫੋਰਨ ਦੇ ਕਲਚਰ ਨਾਲ ਆਜ਼ਾਦੀ ਚਾਹੀਦੀ ਹੈ ਜੀ, ਇਹ ਚਾਹੀਦਾ ਜੀ, ਉਹ ਠੀਕ ਹੈ ਭਾਈ, ਕੁਛ ਕੁ ਲਿਮਟ ਵੀ ਹੁੰਦੀ ਹੈ ਸਮਾਜ ਨੂੰ ਲੈ ਕੇ, ਹੈ ਨਾ, ਠੀਕ ਹੈ। ਤੇ ਇਹ ਲਿਮਟਾਂ ਜ਼ਰੂਰੀ ਹੁੰਦੀਆਂ ਨੇ। ਜਦੋਂ ਫਿਰ ਅੱਤ ਚੱਕਦਾ ਨਾ ਕੋਈ, ਫਿਰ ਸਿੰਘ ਸੂਰਮੇ ਹੁੰਦੇ ਨੇ, ਉਹਨਾਂ ਵਾਸਤੇ ਕੋਈ ਕਾਨੂੰਨ ਨਹੀਂ ਹੁੰਦਾ, ਠੀਕ ਹੈ ਨਾ, ਕਿਉਂਕਿ ਕਾਨੂੰਨ ਬਣਦੇ ਹੀ ਟੁੱਟਣ ਵਾਸਤੇ ਨੇ। ਜੇ ਕਾਨੂੰਨ ਸਹੀ ਤਰੀਕੇ ਨਾਲ ਕੰਮ ਕਰੇ, ਕਿਉਂਕਿ ਕਾਨੂੰਨ ਤਾਂ ਬੰਦਿਆਂ ਦੇ ਬਣਾਏ ਹੋਏ ਨੇ, ਹੈ ਨਾ, ਡਿਊਟੀਆਂ ਅਕਾਲ ਪੁਰਖ ਲਾਉਂਦਾ ਆ। ਜੇ ਕਾਨੂੰਨ ਵੀ ਠੀਕ ਕੰਮ ਕਰੇ, ਫਿਰ ਵੀ ਸ਼ਾਇਦ ਇਹ ਨੌਬਤ ਨਾ ਆਵੇ, ਹੈ ਨਾ। ਹੁਣ ਅਸੀਂ ਕੱਲ੍ਹ ਚਲੋ ਗਏ ਸੀ SHO ਸਾਹਿਬ ਕੋਲ, ਹੈ ਨਾ, ਪਰ ਮੈਨੂੰ ਇੰਨਾ ਕੁ ਵੀ ਉਹ ਭਰਾ ਨੇ ਨਾ ਸਾਡੀ ਗੱਲ ਮੰਨੀ, ਅਸੀਂ ਵੀ ਪਿਆਰ ਨਾਲ ਬੇਨਤੀ ਕਰੀ, ਉਹਨੇ ਵੀ ਪਿਆਰ ਨਾਲ ਸਵੀਕਾਰ ਕਰ ਲਈ। ਐਵੇਂ ਹੀ ਹੋਇਆ ਕਰਦਾ, ਕਿਉਂਕਿ ਆਪਣੇ ਰਲ ਮਿਲ ਕੇ ਚੱਲਣਾ ਹੈ। ਜੇ ਅਸੀਂ ਬਦਮਾਸ਼ੀ ਕਰਕੇ ਕਹਿੰਦੇ ਵੀ ਭਾਈ ਇਹ ਕਰ, ਭਾਈ ਉਹ ਕਰ, ਹੈ ਨਾ, ਠੀਕ ਹੈ ਨਾ, ਉਹ ਵੀ ਕਈ ਵਾਰ ਸਹੀ ਨਹੀਂ ਹੁੰਦਾ। ਸਮਝਾਉਣਾ ਫਰਜ਼ ਹੁੰਦਾ, ਹੈ ਨਾ। ਜੇ ਨਾ ਸਮਝੇ ਫੇਰ ਸਟੈਪ ਚੱਕਣਾ ਪੈਂਦਾ। ਅੰਮ੍ਰਿਤਪਾਲ ਨੇ ਵੀ ਤਾਂ ਇਹੀ ਕਿਹਾ, ਸਮਝਾਇਆ, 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 ਇਹੀ ਹੁੰਦਾ ਸਿੱਖ ਦਾ ਫਰਜ਼। ਸਿੱਖ ਕਿਆ ਹੈ, ਸਿੱਖੀ ਕਿਆ ਹੈ? ਸਿੱਖੀ ਕਿਆ ਹੈ? ਦਇਆ ਕਰਨੀ ਹੈ ਜੀ, ਹੈ ਨਾ, ਵੀ ਦਿਆਲਤਾ ਹੋਣੀ ਚਾਹੀਦੀ ਹੈ ਇਨਸਾਨ ਕੇ ਅੰਦਰ, ਹੈ ਨਾ। ਕਰੀ ਭਾਈ, ਬਹੁਤ ਦਿਆਲਤਾ ਕਰੀ ਆ, ਬਹੁਤ ਦਿਆਲਤਾ ਕਰੀ ਆ ਤੇਰੇ ਉੱਤੇ, ਉਸ ਕੁੜੀ ਦੇ ਉੱਤੇ ਵੀ ਭਾਈ ਤੈਨੂੰ ਖਰਚਾ ਵੀ ਦਿੰਨੇ ਆ, ਤੈਨੂੰ ਕੀ ਚਾਹੀਦਾ, ਤੈਨੂੰ ਸਮਝਾਇਆ ਵੀ ਗਿਆ, ਦਇਆ ਹੀ ਸੀਗੀ, ਨਹੀਂ ਪਹਿਲੀ ਵਾਰ ਚ ਵੀ ਕਰ ਸਕਦੀ ਉਹ।
ਕਰ ਸਕਦੇ।
ਪਰ ਫਿਰ ਅਣਖ ਵੀ ਹੈਗੀ ਆ, ਜੇ ਆਪਣੇ ਅੰਦਰ ਦਇਆ ਹੈਗੀ ਆ ਨਾ, ਫਿਰ ਸਾਡੇ ਅੰਦਰ ਅਣਖ ਵੀ ਹੈਗੀ ਆ, ਠੀਕ ਹੈ ਨਾ। ਫਿਰ ਸਾਨੂੰ ਆਪਣੇ ਪੰਜਾਬ ਦਾ ਭਵਿੱਖ ਵੀ ਦਿਖਦਾ ਆ, ਸਾਨੂੰ ਆਪਣੇ ਬੱਚੇ ਵੀ ਦੇਖਣੇ ਨੇ ਕੱਲ੍ਹ ਨੂੰ, ਠੀਕ ਹੈ, ਵੀ ਉਹਨਾਂ ਦੇ ਅੱਗੇ ਗੰਦ ਨਾ ਪਰੋਸਿਆ ਜਾਵੇ, ਹੈ ਨਾ। ਕਿਉਂਕਿ ਅੱਜ ਦਾ ਬੱਚਾ ਫੋਨ ਸੱਚੀ ਚਲਾ ਰਿਹਾ ਆ, ਉਹਨੂੰ ਅੱਜ ਦਾ ਯੁੱਗ ਯਾਰ ਲਾ ਲਓ, ਹੈ ਨਾ, ਐਵੇਂ ਦਾ ਹੋ ਗਿਆ, ਮੋਬਾਈਲਾਂ ਵਾਲਾ ਹੋ ਗਿਆ, ਹੈ ਨਾ, ਠੀਕ ਹੈ। ਅਸੀਂ ਫਿਰ ਵੀ ਆਪਣੇ ਬੱਚਿਆਂ ਨੂੰ ਰੱਖਦੇ ਹਾਂ ਦੂਰ, ਹੈ ਨਾ, ਵੀ ਜਿੰਨਾ ਕੁ ਰੱਖਿਆ, ਪਰ ਹੈਗਾ ਯਾਰ ਫੋਨ ਵਾਲਾ ਸਿਸਟਮ, ਹੈ ਨਾ। ਤੇ ਫਿਰ ਉਹ ਜੇ ਉਹਦਾ ਹੈਗਾ ਤਾਂ ਉਹਨੂੰ ਥੋੜ੍ਹੀ ਠੱਲ ਤਾਂ ਆਪਣਾ ਵੀ ਫਰਜ਼ ਬਣਦੀ, ਨਹੀਂ ਤਾਂ ਆਪਣੇ ਹੀ ਫਰਜ਼ ਨੇ, ਹੈ ਨਾ, ਠੀਕ ਹੈ ਨਾ, ਪਰਿਵਾਰਾਂ ਦੇ ਫਰਜ਼ ਨੇ ਵੀ ਸਾਡੇ ਬੱਚੇ ਇਹੋ ਜਿਹਾ ਕੰਮ ਨਾ ਕਰਨ ਜੀ। ਠੀਕ ਹੈ ਨਾ।
ਤੇ ਕਿਵੇਂ ਦੇਖਦੇ ਹੋ ਨਵਦੀਪ, ਸਰਕਾਰਾਂ ਦੇ, ਮਤਲਬ ਜਿਹੜਾ ਉਹਨਾਂ ਨੂੰ ਵੀ ਕੁਛ ਨਾ ਕੁਛ ਕਰਨਾ ਚਾਹੀਦਾ, ਜਾਂ ਜਿਵੇਂ ਹੁਣ ਅਕਾਊਂਟ ਵੀ ਨਹੀਂ ਹਜੇ ਤੱਕ ਬੈਨ ਕੀਤੇ ਹੈਗੇ, ਜੇ ਸਰਕਾਰਾਂ ਹੀ ਇਹ ਚੀਜ਼ ਅਪਣਾ ਲੈਣ, ਜਿੰਮਾ ਚੱਕ ਲੈਣ, ਜਿਵੇਂ ਕਹਿੰਦੇ ਸੀ, ਕਹਿੰਦੇ ਵੀ ਅੰਮ੍ਰਿਤਪਾਲ ਦੇ ਕੋਲ ਉਹਦੇ ਫੋਨ ਨੇਗੇ ਕੰਚਨ ਕੁਮਾਰੀ ਦੇ, ਉਹ ਅਕਾਊਂਟ ਕਿਉਂ ਨਹੀਂ ਬੈਨ ਕਰ ਰਹੇ? ਹਜੇ ਵੀ ਚੱਲ ਰਹੇ ਨੇ। ਹੋਰ ਵੀ ਜਿਹੜੀਆਂ ਕਾਫੀ ਕੁੜੀਆਂ ਨੇ, ਜਿਵੇਂ ਜਸਨੀਤ ਆ ਜਾਂ ਇੱਕ ਸੁਰਲੀਨ ਆ ਕੁੜੀ, ਹੈ ਨਾ, ਉਹ ਬਾਹਰ ਜਾ ਕੇ ਆਪਣੇ ਜਿਵੇਂ ਨਗਨ ਹਾਲਤ ਦੇ ਵਿੱਚ ਆਪਣੇ ਬਲਾਊਜ਼ ਦਿਖਾਉਣੇ, ਹਿਪਸ ਦਿਖਾਉਣੇ, ਇਹ ਕਰਦੀਆਂ ਕਿਉਂ ਨੇ? ਕਾਰਨ ਕੀ ਮੰਨਦੇ ਹੋ ਇਸ ਚੀਜ਼ ਦੇ ਪਿੱਛੇ, ਜਾਂ ਸਿਰਫ ਫੋਕੀ ਫੇਮ ਦੇ ਲਈ?
ਪੈਸਾ ਹੀ ਪੈਸਾ ਹੀ ਹੋਊਗਾ ਬਾਈ, ਹੈ ਨਾ, ਹੋਰ ਤਾਂ ਕੀ ਹੋ ਸਕਦਾ? ਪੈਸਾ ਮਿਲਦਾ ਹੋਊਗਾ, ਹੈ ਨਾ, ਵਧੀਆ ਘਰ ਚੱਲਦਾ ਹੋਊਗਾ। ਕਿਉਂਕਿ ਸ਼ਾਇਦ ਮੈਨੂੰ ਲੱਗਦਾ ਵੀ ਇਹ ਲੋਕ ਆਪਣੀ ਜ਼ਿੰਦਗੀ 'ਚੋਂ ਹਾਰੇ ਹੋਏ ਇਨਸਾਨ ਸੀਗੇ ਜਿਨ੍ਹਾਂ ਨੇ ਰਾਹ ਫੜੇ ਹੋਏ ਨੇ ਜੀ, ਹੈ ਨਾ। ਜਿੰਨਾ ਕੁ ਅਸੀਂ ਵੀ ਸੁਣਿਆ, ਇਹਨਾਂ ਦੇ ਮੂੰਹ ਤੋਂ ਹੀ ਸੁਣਿਆ ਹੋਣਾ ਵੀ ਸਾਡੀ ਹੈਲਪ ਨਹੀਂ ਕਰੀ ਗਈ ਜੀ ਪਹਿਲਾਂ, ਸਾਡਾ ਇਹ ਨਹੀਂ, ਹੈ ਨਾ, ਵੀ ਮਤਲਬ ਅਗਰ ਤੁਸੀਂ ਜ਼ਿੰਦਗੀ 'ਚ ਹਾਰ ਜਾਓਗੇ ਤਾਂ ਤੁਸੀਂ ਗੰਦੇ ਕੰਮਾਂ ਵਾਲੇ ਪਾਸੇ ਚਲੇ ਜਾਓਗੇ ਨਾ। ਫਿਰ ਗੰਦਾ ਕੰਮਾਂ 'ਚ ਸ਼ਾਇਦ ਪੈਸਾ ਹੋਊਗਾ, ਕਿਉਂ ਪੈਸਾ ਹੀ ਆਰਾਮ ਦਿੰਦਾ ਬੰਦੇ ਨੂੰ, ਹੈ ਨਾ, ਸੁੱਖ ਦਿੰਦਾ ਜਿਹੜਾ ਉਹ ਪੈਸਾ ਦਿੰਦਾ, ਵੀ ਤੁਸੀਂ ਪੈਸੇ ਹੀ, ਤੁਹਾਡੇ ਵਾਸਤੇ ਪੈਸਾ ਹੀ ਸਭ ਕੁਝ ਹੋ ਗਿਆ ਨਾ। ਜੀ। ਐਂ ਤਾਂ ਫਿਰ ਤਾਂ ਬਈ ਅਲਾਊਡ ਹੀ ਕਰ ਦੇਣਾ ਚਾਹੀਦਾ ਵੀ ਸਾਰੇ ਨੰਗੇ ਹੀ ਹੋ ਜਾਓ ਸਾਰੀ ਦੁਨੀਆ ਦੇ ਅੰਦਰ, ਹੈ ਨਾ, ਹੈ ਨਾ, ਜੇ ਇੰਨਾ ਗੰਦੇ ਚਾਹੀਦਾ ਤੁਹਾਨੂੰ। ਬਈ ਅਸੀਂ ਪੰਜਾਬ ਦੀ ਧਰਤੀ ਤੇ ਕਿਉਂ ਮਾਣ ਕਰਦੇ ਹਾਂ? ਜੀ। ਕੋਈ ਅਪਸੈਟ ਇਨਸਾਨ ਬਾਜ਼ਾਰ ਦੇ ਅੰਦਰ ਘੁੰਮਦਾ ਹੁੰਦਾ ਨਗਨ ਹਾਲਤ 'ਚ, ਬੰਦੇ ਦੀ ਗੱਲ ਕਰਦੇ ਹਾਂ ਆਪਾਂ, ਹੈ ਨਾ, ਉਹਨੂੰ ਅਸੀਂ ਲੈ ਕੇ ਜਾਂਦੇ ਹਾਂ, ਸਾਡੇ ਜਿਹੜੇ ਭਰਾਵਾਂ ਨੇ ਆਸ਼ਰਮ ਖੋਲ੍ਹੇ ਹੋਏ ਨੇ, ਅਸੀਂ ਉਹਨੂੰ ਵੀ ਸਾਂਭਦੇ ਹਾਂ ਵੀ ਭਾਈ ਇਹ ਚੀਜ਼ ਠੀਕ ਨਹੀਂ ਹੈਗੀ, ਜਿਵੇਂ ਆਹ ਬੰਦਾ, ਕਿਉਂਕਿ ਇਹ ਥੋੜ੍ਹਾ ਮੈਂਟਲੀ ਅਪਸੈਟ ਆ, ਹੈ ਨਾ, ਅਸੀਂ ਉਹਨੂੰ ਵੀ ਸਾਂਭਦੇ ਹਾਂ, ਉਹਦਾ ਇਲਾਜ ਵੀ ਕੀਤਾ ਜਾਂਦਾ, ਕੱਪੜੇ ਵੀ ਦਿੱਤੇ ਜਾਂਦੇ ਨੇ, ਦਵਾਈ ਵੀ ਕੀਤੀ ਜਾਂਦੀ। ਵੀ ਇਹ ਤਾਂ ਹੋਰ ਦੱਸੋ ਮੈਨੂੰ ਕਿੱਥੇ ਖੁੱਲ੍ਹੇ ਹੋਏ ਨੇ ਇਹੋ ਜਿਹੇ ਆਸ਼ਰਮ?
ਜੀ।
ਕਿਤੇ ਵੀ ਨਹੀਂ ਖੁੱਲ੍ਹੇ ਹੋਏ। ਠੀਕ ਹੈ ਨਾ? ਵੀ ਭਾਈ ਫਿਰ ਇਹ ਸਭ ਕੁਝ ਪੈਸਾ ਨਹੀਂ ਹੈ, ਠੀਕ ਹੈ। ਔਰ ਆਪਾਂ ਤਾਂ ਦੇਖੋ ਪੰਜਾਬ ਦੀ ਜ਼ਿੰਮੇਵਾਰੀ ਲੈ ਸਕਦੇ ਹਾਂ, ਜਿਵੇਂ ਅਸੀਂ ਆਪਣੇ ਸ਼ਹਿਰ ਦੀ ਲੈ ਸਕਦੇ ਹਾਂ। ਮੈਂ ਕੱਲ੍ਹ ਵੀ ਕਿਹਾ ਸੀਗਾ ਵੀਡੀਓ ਤੇ ਵੀ ਭਾਈ ਕੋਈ ਵੀ ਆਪਣਾ ਬੱਚਾ ਇਹੋ ਜਿਹਾ ਕੰਟੈਂਟ ਨਾ ਪਾਵੇ, ਕੋਈ ਬੱਚੀ ਨਾ ਪਾਵੇ, ਹੈ ਨਾ, ਜਿਹਦੇ ਨਾਲ ਹਿੰਦੂ ਸਮਾਜ ਦੇ ਬੱਚਿਆਂ ਤੇ ਵੀ ਕੋਈ ਗੰਦਾ ਅਸਰ ਪਵੇ, ਸਿੱਖ ਸਮਾਜ ਦੇ ਬੱਚਿਆਂ ਤੇ ਵੀ ਕੋਈ ਗੰਦਾ ਅਸਰ ਪਵੇ, ਮੁਸਲਮਾਨ ਸਮਾਜ ਦੇ ਬੱਚਿਆਂ ਤੇ ਵੀ ਕੋਈ ਗੰਦਾ, ਵੀ ਹਾਂ ਵੀ ਇਹ ਭਾਈ ਇਹ ਸਮਾਜ ਦਾ ਬੱਚਾ ਐਵੇਂ ਦਾ ਕੰਮ ਕਰਦਾ। ਬਾਕੀ ਸਾਰਿਆਂ ਨੂੰ ਜ਼ਿੰਮੇਵਾਰੀਆਂ ਦੇਖੋ ਬਈ, ਜਦੋਂ ਸੋਚੀਏ ਵੀ ਅੰਮ੍ਰਿਤਪਾਲ ਸਭ ਕੁਝ ਕਰ ਦੂਗਾ, ਨਵਦੀਪ ਹੋਣੀ ਕਰ ਦੇਣਗੇ, ਐਵੇਂ ਨਹੀਂ ਹੋਇਆ ਕਰਦਾ। ਇਹ ਜ਼ਿੰਮੇਵਾਰੀਆਂ ਸਾਰਿਆਂ ਨੂੰ ਲੈਣੀਆਂ ਪੈਂਦੀਆਂ ਨੇ, ਸਮਾਜ ਨੂੰ ਲੈਣੀਆਂ ਪੈਂਦੀਆਂ ਨੇ। ਅੱਛੇ ਰਾਹ ਨੇ, ਕਾਨੂੰਨ ਹੈਗਾ ਹੈ, ਆਪਾਂ ਕਾਨੂੰਨ ਦੀ ਵੀ ਮਦਦ ਲੈ ਸਕਦੇ ਹਾਂ, ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਹੁਣ ਜੇ ਆਪਾਂ ਕੀ ਕਰਨਾ ਕੀ ਹੁੰਦਾ, ਕੋਰਟ 'ਚ ਐਪਲੀਕੇਸ਼ਨ ਹੀ ਤਾਂ ਲਿਖਾਣੀ ਹੁੰਦੀ ਹੈ, ਜਾ ਕੇ ਐਸਐਚਓ ਨੂੰ ਦੇਣੀ ਹੁੰਦੀ ਹੈ, ਐਸਐਚਓ ਉਹਦੇ ਤੇ ਉਹਨੂੰ ਬੁਲਾ ਕੇ ਉਹਦੇ ਪਰਿਵਾਰ ਨੂੰ ਸਮਝਾਵੇ, ਨਹੀਂ ਸਮਝਦਾ ਐਸਪੀ ਕੋਲ ਪੇਸ਼ ਹੋਵੋ, ਐਸਪੀ ਬੁਲਾਊਗਾ ਉਹਨੂੰ, ਹੈ ਨਾ, ਫੇਰ ਸਮਝਾਇਆ ਜਾਊਗਾ, ਠੀਕ ਹੈ। ਦੋ ਤਿੰਨ ਗੇੜੇ ਲੱਗੇ ਹੋਏ ਪੁਲਿਸ ਦੇ ਅੰਦਰ ਬੰਦਾ ਤਾਂ ਆਪੇ ਬੰਦ ਕਰ ਦਿੰਦਾ। ਨਹੀਂ ਵੀ ਸਮਝਦਾ ਫਿਰ ਸਮਾਜ ਵੀ ਤਾਂ ਹੈਗਾ ਮਾਰਾ, ਉਹਨੂੰ ਇਕੱਠਾ ਕਰ ਸਕਦੇ ਹਾਂ ਆਪਾਂ ਭਾਈ। ਸਮਾਜ ਨੂੰ ਇਕੱਠਾ ਕਰਕੇ ਫਿਰ ਉਹਦੇ ਪਰਿਵਾਰ ਕੋਲ ਵੀ ਜਾ ਸਕਦੇ ਹਾਂ ਵੀ ਭਾਈ ਦੇਖੋ ਸਾਰਾ ਸਮਾਜ ਆਇਆ ਹੋਇਆ ਤੁਹਾਡੇ ਬਾਰ ਦੇ ਅੰਦਰ, ਇਹਨੂੰ ਬੰਦ ਕਰੋ।
ਜੀ।
ਪਰ ਜ਼ਿੰਮੇਵਾਰੀ ਨਹੀਂ ਜਦੋਂ ਕੋਈ ਲਊਗਾ ਨਾ, ਵੀ ਜੇ ਅਸੀਂ ਸੋਚ ਲਈਏ ਵੀ ਬਸ ਘਰੇ ਬੈਠ ਕੇ ਫੋਨ ਚਲਾਣੇ ਨੇ, ਆਰਾਮ ਪ੍ਰਸਤ, ਬਾਈ ਗੱਲ ਉਹੀ ਤਾਂ ਹੋ ਗਈ ਨਾ, ਦੁਨੀਆ ਆਰਾਮ ਪ੍ਰਸਤ ਬਹੁਤ ਹੋ ਗਈ।
ਜੀ।
ਠੀਕ ਹੈ ਨਾ? ਉਹ ਅੰਮ੍ਰਿਤਪਾਲ ਇੱਥੋਂ ਚਲਿਆ ਗਿਆ, ਮੈਨੂੰ ਬਹੁਤ ਖੁਸ਼ੀ ਆ। ਨਹੀਂ ਭਾਈ, ਲੋਕਾਂ ਨੂੰ ਤਾਂ ਖਿੱਚ ਖਿੱਚ ਕੇ ਲਿਆਉਣਾ ਪੈਂਦਾ। ਹੁਣ ਧਰਨਿਆਂ ਤੇ ਲਾ ਲਓ ਗੱਲ, ਲੜਾਈ ਇਹਨਾਂ ਦੀ, ਪਰ ਇਹਨਾਂ ਦੇ ਘਰ ਦੀ, ਇਹਨਾਂ ਦੀ ਜ਼ਮੀਨਾਂ ਦੀ, ਹੈ ਨਾ? ਠੀਕ ਹੈ, ਖਿੱਚ ਖਿੱਚ ਕੇ ਲਿਆਉਣੇ ਪੈਂਦੇ ਨੇ ਮਿੰਨਤਾਂ ਕਰ ਕਰਕੇ, ਨਾਲੇ ਚੱਡੇ ਵੀ ਪੜਵਾ ਲਏ, ਕੇਸ ਵੀ ਪਵਾ ਲਏ, ਵੀ ਕਹਿੰਦੇ ਵੀ ਸਭ ਤੋਂ ਅੱਗੇ ਹੋ ਕੇ ਨਜਿੱਠਾਂਗੇ ਭਾਈ ਸਾਰੇ ਅਖਾੜਿਆਂ ਨੂੰ, ਫਿਰ ਵੀ ਮਿੰਨਤਾਂ ਕਰਕੇ ਕਰਕੇ ਲਿਆਉਂਦੇ ਆ। ਕਿਉਂ? ਲੋਕ ਆਰਾਮ ਪ੍ਰਸਤ ਜ਼ਿਆਦਾ ਹੋ ਗਏ।
ਜੀ।
ਲੋਕ ਨਾ ਨਿਕਲਣਾ ਨਹੀਂ ਚਾਹੁੰਦੇ, ਲੋਕ ਆਪਣੇ ਆਪ ਨੂੰ ਖੇਚਲ ਨਹੀਂ ਦੇਣਾ ਚਾਹੁੰਦੇ, ਹੈ ਨਾ? ਇਹ ਸੋਚਦੇ ਨੇ ਬਸ ਹੋਰੇ ਕੋਈ ਕਰ ਦੂਗਾ, ਹੋਰੇ ਕੋਈ ਕਰ ਦੂਗਾ। ਜੇ ਕੋਈ ਕਰ ਦਿੰਦਾ ਫਿਰ ਭਾਈ ਉਹਦਾ ਸਾਥ ਦੇ ਦਿਆ ਕਰੋ, ਹੈ ਨਾ, ਆਪਣੇ ਯੋਧਿਆਂ ਦਾ, ਜਿਹੜੇ ਤੁਹਾਡੇ ਵਿੱਚ ਲੜਦੇ ਨੇ, ਬੋਲਦੇ ਨੇ। ਪਰਿਵਾਰ ਤਾਂ ਸਾਡੇ ਵੀ ਹੈਗੇ ਨੇ, ਅਸੀਂ ਵੀ ਜ਼ਮੀਨਾਂ ਜਾਇਦਾਦਾਂ ਵਾਲੇ ਮਾਲਕ ਹਾਂ, ਆਰਾਮ ਨਾਲ ਜ਼ਿੰਦਗੀ ਜਿਉ ਸਕਦੇ ਹਾਂ। ਵੱਡੀਆਂ ਗੱਡੀਆਂ ਅੱਜ ਵੀ ਖੜ੍ਹੀਆਂ ਨੇ, ਠੀਕ ਹੈ ਨਾ, ਵੱਡੇ ਟਰੈਕਟਰ ਵੀ ਨੇ, ਖੁੱਲ੍ਹੀਆਂ ਜ਼ਮੀਨਾਂ ਨੇ, ਸਾਰੇ ਪੈਸੇ ਦੇ ਟਕੇ ਦੀ, ਸਾਰੇ ਤਰੀਕੇ ਦੀ ਐਸ਼ ਲੈ ਸਕਦੇ ਹਾਂ ਅਸੀਂ ਕੀ, ਪਰ ਇੱਕ ਦਰਦ ਰੱਖਦੇ ਹਾਂ।
ਜੀ।
ਦਰਦ ਪੈਦਾ ਕਰਨ ਵਾਲਾ ਅਕਾਲ ਪੁਰਖ ਹੁੰਦਾ ਹੈ ਨਾ।
ਬਿਲਕੁਲ।
ਠੀਕ ਹੈ ਨਾ, ਵੀ ਕਿਉਂਕਿ ਭਾਈ ਖੂਨ 'ਚੋਂ ਲਾ ਲਓ, ਜਿਵੇਂ ਮਰਜ਼ੀ ਲਾ ਲਓ ਬਾਈ, ਹੈ ਨਾ, ਵੀ ਇਹ ਅਣਖਾਂ ਹੁੰਦੀਆਂ ਨੇ ਇਹ।
ਖੂਨ 'ਚ ਹੁੰਦਾ ਜਿਵੇਂ ਕਹਿੰਦੇ।
ਜਿਵੇਂ ਮੈਨੂੰ ਨਾ ਡੈਡੀ ਹੁਣੀ ਬਚਪਨ ਦੀ ਗੱਲ ਦੱਸਦੇ ਹੁੰਦੇ ਸੀਗੇ ਨਾ, ਕਹਿੰਦੇ ਤੇਰਾ ਪੜਦਾਦੇ, ਕੋਈ ਬੰਦਾ ਤੇਰੇ ਪੜਦਾਦੇ ਕੋਲ ਉਹਦਾ ਦੋਸਤ ਨਾ ਬੰਦਾ ਮਾਰ ਕੇ ਆ ਗਿਆ ਸੀ।
ਅੱਛਾ।
ਤੇ ਕਹਿੰਦਾ ਵੀ ਨਾ ਬੰਦੂਕ ਦੇ ਗਿਆ, ਹੈ ਨਾ, ਪੜਦਾਦੇ ਨੂੰ।
ਅੱਛਾ।
ਸਰਦਾਰ ਕਰਤਾਰ ਸਿੰਘ ਨੂੰ।
ਜੀ।
ਕਹਿੰਦਾ ਵੀ ਪੁਲਿਸ ਲੈ ਗਈ ਚੱਕ ਕੇ, ਪਤਾ ਲੱਗ ਗਿਆ ਪੁਲਿਸ ਨੂੰ।
ਜੀ।
ਉਹਨੇ ਬੰਦੇ ਨੇ, ਉਹ ਜ਼ਬਾਨ ਦਾ ਪੱਕਾ ਸੀਗਾ, ਉਹਨੇ ਬੰਦੂਕ ਨਹੀਂ ਦੱਸੀ ਵੀ ਬੰਦੂਕ ਹੈਗੀ ਕਿੱਥੇ ਆ।
ਅੱਛਾ।
ਉਹਦੇ ਨਾ ਗਿਰੜੀਆਂ ਫੇਰਤੀਆਂ ਪੱਟਾਂ ਦੇ।
ਜੀ।
ਤੁਹਾਨੂੰ ਪਤਾ ਵੀ ਪੁਲਿਸ ਫਿਰ ਜਦ ਤਸ਼ੱਦਦ ਕਰਦੀ ਹੈ, ਕਿੰਨਾ ਕਰਦੀ ਹੈ, ਹੈ ਨਾ?
ਬਿਲਕੁਲ ਵੀਰੇ।
ਤੇ ਉਹ ਕਹਿੰਦੇ ਬਈ ਵੀ ਨਾ, ਡੈਡੀ ਹੁਣੀ ਕਹਿੰਦੇ ਨਾ, ਅਸੀਂ ਉਹਨੂੰ ਰੇਹੜੇ ਤੇ ਲੈ ਕੇ ਜਾਂਦੇ ਸੀ, ਕਹਿੰਦਾ, ਅੰਦਰ ਬਾਹਰ ਵੀ, ਕਹਿੰਦਾ, ਜਦੋਂ ਬਾੜੇ ਤੇ ਲੈ ਕੇ ਜਾਣਾ, ਘਰੇ ਲੈ ਕੇ ਨਾ, ਬਾਅਦ ਚ ਮਤਲਬ ਜਦੋਂ ਮੌਤ ਹੋਈ, ਹੈ ਨਾ, ਇੰਨੀ ਜ਼ਿਆਦਾ, ਮਤਲਬ ਉਹ ਬਸ ਉਹ ਮੰਜੇ ਤੇ ਪੈ ਗਏ ਸੀ ਉਹ ਤੋਂ ਬਾਅਦ।
ਜੀ।
ਠੀਕ ਹੈ ਨਾ? ਫਿਰ ਜਦੋਂ ਅਸੀਂ ਇਹ ਗੱਲਾਂ ਬਚਪਨ ਤੋਂ ਸੁਣੀਆਂ ਹੋਈਆਂ ਨੇ, ਹੈ ਨਾ?
ਬਿਲਕੁਲ।
ਠੀਕ ਹੈ, ਅਸੀਂ ਤਾਂ ਕਰਮ ਵਾਲੇ ਆ ਵੀ ਸਾਡੀ ਪਰਮਾਤਮਾ ਸੇਵਾ ਲੈਂਦਾ ਹੈ। ਸਾਡੇ ਤਾਂ ਸੁਪਨੇ ਨੇ, ਹੈ ਨਾ, ਵੀ ਮੇਰੇ ਪਰਿਵਾਰ ਨੂੰ ਮੇਰੇ ਕਰੇ ਹੋਏ ਕਿਸੇ ਕਾਰਜ ਕਰਕੇ ਕਦੇ ਜ਼ਿੰਦਗੀ ਦੇ ਅੰਦਰ, ਹੈ ਨਾ, ਵੀ ਅਕਾਲ ਤਖਤ ਸਾਹਿਬ ਜਾਂ ਫਿਰ ਆਪਣਾ ਦਰਬਾਰ ਸਾਹਿਬ ਸਰੋਪਾ ਪਵੇ, ਹੈ ਨਾ, ਮੇਰੇ ਮਾਂ-ਬਾਪ ਨੂੰ, ਹੈ ਨਾ।
ਜੀ। ਜੀ।
ਇਹ ਸਾਡੇ ਸੁਪਨੇ ਨੇ ਇਹ ਜਿਹੇ ਨੇ, ਇਹ ਸਾਡੀਆਂ ਅਣਖਾਂ ਨੇ, ਹੈ ਨਾ। ਤੇ ਸਾਡਾ ਇਹ ਪਿਆਰ ਆ ਪੰਜਾਬ ਲਈ, ਇਹ ਦਰਦ ਆ ਸਾਡੀ ਕੌਮ ਲਈ ਵੀ ਸਾਡੀ ਕੌਮ 'ਚ ਕੁਝ ਵੀ ਗਲਤ ਨਾ ਹੋਵੇ।
ਜੀ। ਤੇ ਅੱਗੇ ਸਿੰਘ ਸਾਜ ਰਹੇ ਹੋ ਤੁਸੀਂ, ਸਰੋਪੇ ਦੀ ਗੱਲ ਕੀਤੀ ਆ।
ਦੇਖੋ ਬਾਬਾ ਜੀ, ਕਿਰਪਾ ਹੋਊਗੀ, ਹੈ ਨਾ, ਸੋਚਿਆ ਹੋਇਆ ਹੈਗਾ, ਆਪਣੀ ਪਲੈਨਿੰਗਸ ਹੁੰਦੀਆਂ ਨੇ, ਹੈ ਨਾ, ਅਸੀਂ ਕਦੋਂ ਇਸ ਰਾਹ ਤੇ ਆਉਣਾ, ਹੈ ਨਾ, ਕੁਝ ਕਮਿਟਮੈਂਟ ਆਪਣੀ ਹੁੰਦੀ ਹੈ, ਹੈ ਨਾ, ਗੁਰੂ ਰਾਮਦਾਸ ਮਹਾਰਾਜ ਨਾਲ, ਹੈ ਨਾ।
ਜੀ।
ਉਹ ਸਾਨੂੰ ਪਤਾ ਸਾਡੇ ਅੰਦਰ, ਹੈ ਨਾ, ਕੀ ਕਰਨਾ ਆਪਾਂ ਨੇ ਕੱਲ੍ਹ ਨੂੰ, ਕਿੱਥੇ ਜਾਣਾ। ਉਹ ਤੋਂ ਪਹਿਲਾਂ ਕਿਰਪਾ ਹੋ ਗਈ, ਹੈ ਨਾ, ਗੁਰੂ ਰਾਮਦਾਸ ਮਹਾਰਾਜ ਦੀ, ਹੈ ਨਾ, ਉਹ ਅਲੱਗ ਗੱਲ ਆ। ਪਰ ਹਾਂ ਬਾਬਾ ਜੀ, ਇਹੀ ਆ ਜ਼ਿੰਦਗੀ, ਐਂਡ ਇਹੀ ਆ ਵੀ ਹਾਂ, ਜਦੋਂ ਤੱਕ ਤੁਸੀਂ ਅੰਮ੍ਰਿਤ ਨਹੀਂ ਛਕੋਗੇ, ਕਿਉਂਕਿ ਮੈਂ ਤਾਂ ਪਰਿਵਾਰ ਮੇਰਾ ਤਾਂ ਸਾਰਾ ਵੀ ਗੁਰੂ ਵਾਲਾ ਹੋ ਗਿਆ।
ਵੈਸੇ ਹੈਗਾ ਮਨ ਦੇ ਵਿੱਚ? ਜੀ।
ਡੈਡੀ ਵੀ ਨਹੀਂ ਸੀਗੇ, ਮੰਮੀ ਵੀ ਨਹੀਂ ਸੀਗੀ, ਹੈ ਨਾ, ਧਰਨੇ ਤੋਂ ਪਹਿਲਾਂ, ਕਿਸਾਨ ਅੰਦੋਲਨ ਤੋਂ ਪਹਿਲਾਂ। ਅੱਜ ਡੈਡੀ ਦੇਖ ਲਓ ਤੁਸੀਂ, ਹੈ ਨਾ, ਵੀ ਕਿੰਨੀ ਚੜ੍ਹਦੀ ਕਲਾ ਵਾਲੇ ਹੋ ਗਏ, ਹੈ ਨਾ, ਮਾਤਾ ਚੜ੍ਹਦੀ ਕਲਾ ਵਾਲੀ ਆ, ਹੈ ਨਾ।
ਜੀ।
ਤੇ ਭਾਈ ਮੇਰਾ ਤਾਂ ਐਂਡ ਇਹੀ ਆ ਵੀ ਭਾਈ ਮੈਂ ਤਾਂ ਇੱਕ ਦਿਨ ਸਿੰਘ ਸਜਣਾ ਹੀ ਸਜਣਾ, ਹੈ ਨਾ, ਵੀ ਇਹ ਤੇ ਬਿਨਾਂ ਤੋਂ ਗਤੀ ਓ ਨਹੀਂ ਹੈਗੀ ਯਾਰ, ਹੈ ਨਾ, ਇਹ ਤੋਂ ਬਿਨਾਂ ਤੋਂ ਇਹੋ ਜਿਹੇ ਆ ਗਏ ਧਰਤੀ ਤੇ ਔਰ ਇਹੋ ਜਿਹੇ ਚਲੇ ਗਏ, ਹੈ ਨਾ।
ਜੀ।
ਵੀ ਆਪਾਂ ਵੀ ਇਹ ਕਹਿੰਦੇ ਵੀ ਸਾਡੇ ਸਵਾਸ ਉਦੋਂ ਹੀ ਲਏ, ਹੈ ਨਾ, ਪਰਮਾਤਮਾ, ਜਦੋਂ ਅਸੀਂ ਸਿੰਘ ਸਾਜੀਏ ਨਾ, ਵੀ ਐਵੇਂ ਨਾ ਵੀ ਜੂਨਾਂ 'ਚ ਹੀ ਭਟਕਾਉਂਦਾ ਫਿਰੀ ਜਾਏ ਸਾਨੂੰ, ਵੀ ਕਿ ਖਾਲਸਾ ਹੀ ਜਾਂਦਾ ਹੈ ਨਾ ਸੱਚਖੰਡ 'ਚ ਤਾਂ। ਠੀਕ ਹੈ, ਤੇ ਬਾਬੇ ਦੀ ਕਿਰਪਾ ਹੋਣੀ ਹੈ ਬਾਈ, ਹੈ ਨਾ, ਕਦੇ ਤਾਂ ਹੋਊਗੀ, ਨੇੜੇ ਹੋਊਗੀ, ਛੇਤੀ ਹੋਊਗੀ, ਉਹਨੂੰ ਪਤਾ ਗੁਰੂ ਰਾਮਦਾਸ ਮਹਾਰਾਜ ਨੂੰ, ਹੈ ਨਾ। ਪਰ ਇਹ ਹੈ ਵੀ ਅਸੀਂ ਅਰਦਾਸ ਜ਼ਰੂਰ ਕਰਦੇ ਹਾਂ ਹਰ ਰੋਜ਼, ਹੈ ਨਾ।
ਜੀ।
ਅਰਦਾਸ ਆਪਣੀ ਕੌਮ ਲਈ ਵੀ ਕਰਦੇ ਹਾਂ ਸਵੇਰੇ ਉੱਠ ਕੇ ਵੀ ਹਾਂ ਪੰਥ ਦੇ ਕੰਮ ਆਈਏ, ਆਪਣੀ ਕਿਸਾਨੀ ਕੌਮ ਲਈ ਵੀ ਅਰਦਾਸ ਕਰਦੇ ਹਾਂ, ਇਹਨੂੰ ਚੜ੍ਹਦੀ ਕਲਾ 'ਚ ਰੱਖਿਓ, ਆਪਣੇ ਭਰਾਵਾਂ ਦਾ ਸਾਥ ਦਈਏ, ਇੰਨੀ ਅਰਦਾਸ ਕਰਦੇ ਹਾਂ ਵੀ ਨਾ, ਮੈਂ ਕਦੇ ਹਰ ਇੱਕ ਦਾ ਮੈਂ ਸਾਥ ਦਿੱਤਾ, ਤੇ ਭਾਨੇ ਬਾਈ ਹੁਣ, ਲੱਖੇ ਬਾਈ, ਜਿੱਥੇ ਵੀ ਲੋੜ ਪਈ ਕੌਮ 'ਚ, ਹੈ ਨਾ, ਕਿਸੇ ਨੂੰ ਵੀ ਨਾ, ਚਾਹੇ ਭਾਈ ਅੰਮ੍ਰਿਤਪਾਲ ਖਾਲਸਾ ਜਿਹੜੇ ਡਿਬਰੂਗੜ੍ਹ ਪਏ ਨੇ, ਅੱਜ ਵੀ ਜਦੋਂ ਡੀਸੀ ਨੂੰ ਵਿਗਿਆਪਨ ਦੇਣਾ ਸੀ, ਉਹਨਾਂ ਦੀ ਵੀ ਹੈਲਪ ਕਰੀ, ਹੈ ਨਾ।
ਜੀ।
ਆਪਾਂ ਕੀ ਕਹਿੰਦੇ ਆ ਅਰਦਾਸ ਵੀ ਭਾਈ ਈਰਖਾ ਤੇ ਜਲਨ ਬਾਬਾ ਜੀ ਸਾਡੀ ਖਤਮ ਕਰ ਦਿਓ।
ਜੀ।
ਸਾਡੇ ਅੰਦਰ ਈਰਖਾ ਜਲਨ ਨਹੀਂ ਹੋਣੀ ਚਾਹੀਦੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ। ਸਾਡੇ ਅੰਦਰ ਸਬਰ, ਸੰਤੋਖ, ਨਿਮਰਤਾ, ਮਿਠਾਸ, ਦਲੇਰੀ ਹੋਣੀ ਚਾਹੀਦੀ ਹੈ, ਹੈ ਨਾ। ਤੇ ਆਪਾਂ ਇਹ ਅਰਦਾਸ ਕਰਦੇ ਹਾਂ ਵੀ ਆਪਣੇ ਭਾਈਆਂ ਦੇ ਕੰਮ ਆਈਏ, ਆਪਣੀ ਕੌਮ ਦੇ ਕੰਮ ਆਈਏ, ਹੈ ਨਾ। ਜਦੋਂ ਇਹ ਅਰਦਾਸ ਕਰਾਂਗੇ ਨਾ, ਔਰ ਇਹ ਚੀਜ਼ਾਂ ਆਪਾਂ ਹਰ ਰੋਜ਼ ਗੁਰੂ ਰਾਮਦਾਸ ਮਹਾਰਾਜ ਨੂੰ ਬੋਲਾਂਗੇ, ਈਰਖਾ ਜਲਨ ਕੱਢ ਦੋ, ਈਰਖਾ ਰਹੂਗੀ ਨਹੀਂ ਕਿਸੇ ਦੇ ਪ੍ਰਤੀ।
ਬਿਲਕੁਲ।
ਔਰ ਈਰਖਾ ਰੱਖਣੀ ਵੀ ਕਿਉਂ ਆ ਭਾਈ ਆਪਾਂ ਨੇ ਕਿਸੇ ਦੇ ਪ੍ਰਤੀ, ਹੈ ਨਾ?
ਜੀ।
ਠੀਕ ਹੈ, ਤਾਂ ਜਿਹੜਾ ਵੀ ਪੰਜਾਬ ਪਿੱਛੇ ਇੱਕ ਵੀ ਕਦਮ ਪੁੱਟੂਗਾ, ਉਹਦਾ ਸਾਥ ਦੇਣ ਦਾ ਫਰਜ਼ ਸਾਡਾ ਆ, ਤਾਂ ਹੀ ਅਗਲਾ ਅੱਗੇ ਨੂੰ ਹੋ ਕੇ ਤੁਰੂਗਾ। ਜੇ ਲੱਤਾਂ ਖਿੱਚੀ ਜਾਵਾਂਗੇ ਭਾਈ, ਇੱਕ ਦਿਨ ਕੋਈ ਵੀ ਤੁਹਾਡੇ ਨਾਲ ਨਹੀਂ ਖੜੂਗਾ।
ਬਿਲਕੁਲ।
ਤੇ ਅੰਮ੍ਰਿਤਪਾਲ ਨੂੰ ਕਿਵੇਂ ਦੇਖਦੇ ਹੋ ਵੀਰੇ, ਜਿਹੜੇ ਡਿਬਰੂਗੜ੍ਹ ਬੈਠੇ ਨੇ, ਲਗਾਤਾਰ ਤੀਜੀ ਵਾਰੀ NSA repeat ਕਰ ਦਿੱਤੀ ਗਈ ਆ, ਕਾਰਨ ਕੀ ਮੰਨਦੇ ਹੋ ਕਿ ਕਿਤੇ ਡਰ ਸਤਾ ਰਿਹਾ ਸਰਕਾਰਾਂ ਨੂੰ ਵੀ ਕਿਤੇ ਜਿਹੜਾ CM ਨਾ ਬਣ ਜਾਣ ਆਉਣ ਵਾਲੇ ਸਮੇਂ ਦੇ ਵਿੱਚ?
ਬਣਨਗੇ ਬਾਈ, ਬਾਬਾ ਮਿਹਰ ਕਰੂਗਾ, ਬਾਬਾ ਮਿਹਰ ਕਰੂਗਾ ਵੀ ਹਾਂ ਬਣਨਗੇ, ਹੈ ਨਾ। ਤੇ ਹੁਣ ਤੱਕ ਸਾਰੀਆਂ ਸਰਕਾਰਾਂ ਦਾ ਰਾਜ ਕਹਿੰਦੇ ਸੀਗੇ ਆਮ ਘਰਾਂ ਦੇ ਮੁੰਡੇ, ਇਹਨਾਂ ਦਾ ਵੀ ਰਾਜ ਕਰਕੇ ਦੇਖ ਲਿਆ, ਪਹਿਲਾਂ ਵਾਲਿਆਂ ਦੇ ਜਿਹੜੇ ਫੁੱਲ ਪਾਏ ਨੇ ਉਹ ਵੀ ਦੇਖੇ ਹੋਏ ਨੇ, ਇਹਨਾਂ ਨੂੰ ਵੀ ਮੌਕਾ ਦੇਣਾ ਚਾਹੀਦਾ, ਹੈ ਨਾ।
ਜੀ।
ਤੇ ਹੁਣ ਤਾਂ ਕਿਰਦਾਰ ਕੁਸ਼ੀ ਕਰਨ ਤੇ ਲੱਗੇ ਹੋਏ ਨੇ, ਹੈ ਨਾ, ਭਾਈ ਸਾਹਿਬ ਦੀ, ਹੈ ਨਾ। ਕਰ ਲਓ ਭਾਈ, ਦੱਬ ਕੇ ਕਰ ਲਓ, ਕੋਈ ਚੱਕਰ ਨਾ, ਰੀਝ ਨਾਲ ਕਰ ਲਓ, ਪਰ ਲੋਕਾਂ ਦੇ ਦਿਲਾਂ 'ਚ ਬਸੇ ਹੋਏ ਨੇ।
ਜੀ।
ਕੱਲ੍ਹ ਪਰਸੋਂ ਮੈਂ ਰੋਟੀ ਖਾਣ ਚਲਿਆ ਗਿਆ, ਬਾਈ ਆਇਆ ਹੋਇਆ ਸੀਗਾ ਕੰਪੈਨ ਤੇ।
ਜੀ।
ਕੰਪੈਨ ਲੈ ਕੇ ਆਇਆ ਹੋਇਆ ਸੀਗਾ ਬਾਈ, ਕਹਿੰਦਾ ਵੀ ਆਪਾਂ ਯਾਰ ਚਲੋ ਨਵਦੀਪ ਅੰਬਾਲੇ ਨਾਨ ਖਾ ਕੇ ਆਉਂਦੇ ਆ। ਮੈਂ ਚੱਲਦੇ ਆ। ਉੱਥੇ ਨਾ ਰਾਜਪੁਰੇ ਦਾ ਬੰਦਾ ਮਿਲ ਗਿਆ ਮੈਨੂੰ ਇੱਕ, ਹੈ ਨਾ, ਸਿਆਣੀ ਜਿਹੀ, ਠੀਕ ਜਿਹੀ ਉਮਰ ਦਾ, ਉਹ ਵੀ ਵਿਚਾਰਾ ਉੱਥੇ ਸੀਗਾ ਬਾਈ, ਹੈ ਨਾ। ਕਹਿੰਦਾ ਉਹਨੇ ਮੈਨੂੰ, ਉਹ ਕਹਿੰਦਾ ਮੈਨੂੰ ਨਾ, ਕਹਿੰਦਾ ਤੂੰ ਨਵਦੀਪ ਲੱਗਦਾ। ਮੈਂ ਕਿਹਾ ਹਾਂਜੀ ਮੈਂ ਉਹੀ ਹਾਂ। ਕਹਿੰਦਾ ਅੰਮ੍ਰਿਤਪਾਲ ਨੂੰ CM ਬਣਾਵਾਂਗੇ ਕਹਿੰਦਾ।
ਅੱਛਾ।
ਵੀ ਯਾਰ ਇਹ ਤਾਂ ਲੋਕਾਂ ਦੇ ਦਿਲਾਂ 'ਚ ਵਸਿਆ ਹੋਇਆ ਭਾਈ, ਠੀਕ ਹੈ ਨਾ। ਵੀ ਉਹਦੀਆਂ ਗੱਲਾਂ ਯਾਰ, ਅਸੀਂ ਵੀ ਪੰਥ ਵਾਲੇ ਨਹੀਂ ਸੀਗੇ, ਕਿਉਂਕਿ ਅਸੀਂ ਤਾਂ ਇੱਧਰ ਰਹਿੰਦੇ ਸੀਗੇ, ਸਾਨੂੰ ਤਾਂ ਕੋਈ ਪੜ੍ਹਾਈ ਵੀ ਨਹੀਂ ਸੀਗੀ, ਅਸੀਂ ਤਾਂ ਗੁਰਦੁਆਰੇ ਮੱਥਾ ਟੇਕਿਆ ਨਾ, ਸਾਨੂੰ ਗੁਰੂਆਂ ਦੇ ਤਾਂ ਨਾਮ ਤੱਕ ਯਾਦ ਨਹੀਂ ਸੀਗੇ, ਮੈਨੂੰ ਤਾਂ ਕਿਸਾਨ ਅੰਦੋਲਨ ਤੱਕ।
ਜੀ।
ਠੀਕ ਹੈ ਨਾ, ਸਾਨੂੰ ਤਾਂ ਬਹੁਤ ਕੁਝ ਸਾਡਾ ਹੋਇਆ ਜਿਹੜਾ ਅੰਦੋਲਨ 'ਚ ਜਾ ਕੇ, ਹੈ ਨਾ, ਸਾਨੂੰ ਭਰਾ ਮਿਲੇ, ਹੈ ਨਾ, ਬਾਅਦ 'ਚ, ਹੈ ਨਾ, ਫਿਰ ਅੰਮ੍ਰਿਤਪਾਲ ਹੁਣੀ ਆ ਗਏ, ਹੈ ਨਾ, ਇਹਨਾਂ ਦੀ ਵੀਡੀਓ ਸਾਰਾ, ਫਿਰ ਬਾਬੇ ਦੀ ਮਿਹਰ ਹੋ ਗਈ, ਜੇਲ੍ਹ 'ਚ ਚਲੇ ਗਏ, ਜੇਲ੍ਹ 'ਚ ਬਾਣੀ ਦਾ ਲਾ ਲਓ, ਹੈ ਨਾ, ਤਿੰਨ ਬਾਣੀਆਂ ਦੀ ਸੰਥਿਆ ਮਿਲ ਗਈ ਸਾਨੂੰ ਉੱਥੇ। ਉਹ ਤੋਂ ਬਾਅਦ ਆਪਣਾ ਇਤਿਹਾਸ ਬਾਬੇ ਦੀ ਮਿਹਰ ਨਾਲ, ਹੈ ਨਾ, ਕਿਉਂਕਿ ਉੱਥੇ ਇੱਕ ਸੁਪਰੀਡੈਂਟ ਰਹਿ ਕੇ ਗਿਆ ਹੋਇਆ ਸੀਗਾ, ਹੈ ਨਾ, ਆਪਣਾ ਸਿੱਖ ਸਮਾਜ ਦਾ, ਹੈ ਨਾ, ਉਹਨੇ ਲਾਇਬ੍ਰੇਰੀ ਬਹੁਤ ਸੋਹਣੀ ਬਣਾਈ ਸੀ ਉੱਥੇ ਸਾਰੇ ਅੰਬਾਲੇ ਜੇਲ੍ਹ 'ਚ, ਹੈ ਨਾ।
ਅੰਬਾਲਾ ਜੇਲ੍ਹ 'ਚ?
ਉੱਥੇ ਇਤਿਹਾਸ ਪਿਆ ਸੀ ਸਾਰਾ, ਬਾਬੇ ਨਾਨਕ ਤੋਂ ਲੈ ਕੇ 1469 ਤੋਂ ਲੈ ਕੇ ਮਹਾਰਾਜਾ ਦਲੀਪ ਸਿੰਘ ਦਾ, ਤੇ ਉਹ ਤੋਂ ਬਾਅਦ ਵੀ ਉਹਨਾਂ ਦੀ ਜਿਹੜੀ ਬੇਟੀ ਸੀ, ਹੈ ਨਾ, ਮਹਾਰਾਣੀ ਬੰਬੇ, ਹੈ ਨਾ, ਉਹਨਾਂ ਦਾ ਸਾਰਾ ਇਤਿਹਾਸ ਟੋਟਲੀ ਉੱਥੇ ਪਿਆ ਸੀਗਾ ਸਾਰੇ ਦਾ ਸਾਰਾ ਨਾ।
ਜੀ।
ਤੇ ਮੇਰੇ ਤੇ ਤਾਂ ਕਿਰਪਾ, ਮੈਨੂੰ ਤਾਂ ਆਪ ਗੁਰੂ ਰਾਮਦਾਸ ਮਹਾਰਾਜ ਨੇ ਆਪ ਕਿਰਪਾ ਕਰ ਕਰਕੇ, ਕਰ ਕਰਕੇ, ਕਰ ਕਰਕੇ, ਹੈ ਨਾ, ਸਾਰਾ ਕੁਝ ਮੈਨੂੰ ਅੱਗੇ ਲੈ ਕੇ ਆਏ, ਮੇਰੇ ਅੰਦਰ ਕੌਮ ਦਾ, ਪੰਥ ਦਾ ਇਹ ਸਿਸਟਮ ਸਾਰਾ ਉਹ ਲੈ ਕੇ। ਅਸੀਂ ਕੋਈ ਬਚਪਨ ਤੋਂ ਥੋੜ੍ਹੀ ਸੀਗੇ, ਮੈਂ ਤਾਂ ਮੇਰੇ ਖਿਆਲ ਤੋਂ 20 ਚ ਅੰਦੋਲਨ ਸਟਾਰਟ ਹੋਇਆ, ਉਹ ਤੋਂ ਪਹਿਲਾਂ ਤਾਂ ਮੈਨੂੰ ਪੰਥ ਦਾ ਪਤਾ ਨਹੀਂ ਪਤਾ ਸੀਗਾ।
ਜੀ।
ਠੀਕ ਹੈ ਨਾ, ਇਹ ਸਭ ਕਿਰਪਾ ਗੁਰੂ ਰਾਮਦਾਸ ਮਹਾਰਾਜ ਕਰਦਾ। ਜਿਹੜੇ ਕਹਿੰਦੇ ਨੇ ਏਜੰਸੀਆਂ ਸਿਖਾਉਂਦੀਆਂ ਨੇ, ਅੰਮ੍ਰਿਤਪਾਲ ਆਇਆ ਸੀਗਾ, ਏਜੰਸੀਆਂ ਏਜੰਸੀਆਂ ਨਹੀਂ ਸਿਖਾਉਂਦੀ, ਇਹ ਦਰਦ ਸਿਖਾਉਂਦਾ ਭਾਈ।
ਨਵਦੀਪ ਨੂੰ ਵੀ ਕਹਿੰਦੇ ਨੇ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਕਾਫੀ ਲੋਕਾਂ ਨੇ ਦੇਖੀ ਆਪਣੀ ਵੀਡੀਓ, ਮੈਨੂੰ ਲੱਗਦਾ ਕਈ ਮਿਲੀਅਨ ਤੇ ਗਈ ਆ, ਕਹਿੰਦੇ ਸੀ, ਕਹਿੰਦੇ ਫੰਡਿੰਗ ਆਉਂਦੀ ਆ ਨਵਦੀਪ ਨੂੰ, ਕਹਿੰਦੇ ਵੱਡੀਆਂ ਗੱਡੀਆਂ ਦੇ ਵਿੱਚ ਘੁੰਮਦਾ ਹੈਗਾ।
ਹਾਂ, ਘੁੰਮਦਾ, ਮੇਰੇ ਕੋਲ ਫੋਰਚੂਨਰ ਆ ਬਾਈ। ਮੈਂ ਆਪਣਾ 13 ਲੱਖ ਰੁਪਏ ਭਰਿਆ ਉਹਦਾ, 13 ਦਾ ਲੋਨ ਕਰਾਇਆ ਸੀਗਾ, ਅੱਜ ਵੀ 36,372 ਰੁਪਏ ਕਿਸ਼ਤ ਭਰਦਾ ਹਰ ਮਹੀਨੇ ਉਹਦੀ। ਆੜ੍ਹਤੀ ਤੋਂ ਲੈ ਲੈਣਾ ਹੈ, ਮੇਰੇ ਕੋਲ 40 ਕਿੱਲਿਆਂ ਦੀ ਖੇਤੀ ਹੈ ਬਾਈ। ਠੀਕ ਹੈ, 2 ਲੱਖ ਰੁਪਏ ਤੋਂ ਘੱਟੋ ਘੱਟ ਆ, ਤਿੰਨ ਫਸਲਾਂ ਕੱਢਦਾ ਮੈਂ, 40 ਕਿੱਲਿਆਂ ਦੀ ਕਸੀ ਹੈ ਤਾਂ 80 ਲੱਖ ਰੁਪਏ ਬਣਦਾ ਸਾਲ ਦਾ। ਉਹ 'ਚ ਖਰਚਾ ਵੀ ਕੱਢਦੀ ਹੈ, ਤਾਂ ਵੀ ਕਹਿੰਦਾ ਵੀ ਮੈਂ 40 ਲੱਖ ਰੁਪਏ ਨੂੰ ਹੱਥ ਪਾਉਣਾ ਹਰ ਸਾਲ ਖੇਤੀ 'ਚ, ਹੈ ਨਾ। ਮਿਹਨਤ ਕਰਦੇ ਆ ਭਾਈ, ਤਿੰਨ ਤਿੰਨ ਫਸਲਾਂ ਕੱਢਦੇ ਆ।
ਲਾਸਟ ਸਵਾਲ ਆ ਨਵਦੀਪ, ਇੱਕ ਗੱਲ ਆਖੀ ਗਈ ਸੀਗੀ ਅੰਮ੍ਰਿਤਪਾਲ ਮਹਿਰੋਂ ਵੱਲੋਂ ਕਿ 6-7 ਨੂੰ ਹੋਰ ਵੀ ਰੋੜੂੰਗਾ। ਲੱਗਦਾ ਨਹੀਂ ਹੈਗਾ ਕਿ ਕਿਤੇ ਨਾ ਕਿਤੇ ਇਫੈਕਟ ਪਊਗਾ ਇਹ ਚੀਜ਼ ਦਾ, ਪਿੱਛੇ ਪਰਿਵਾਰ ਵੀ ਹੈਗਾ ਗਾ ਅੰਮ੍ਰਿਤਪਾਲ ਦਾ, ਕੁਝ ਕਰ ਰਹੇ ਹੋ ਅੱਗੇ ਪਰਿਵਾਰ ਦੇ ਲਈ, ਜੇਕਰ ਕਿਤੇ ਜ਼ਰੂਰਤ ਪੈਂਦੀ ਹੈ ਤੁਹਾਡੀ?
ਪਰਿਵਾਰ ਲਈ ਤਾਂ ਸਾਰੇ ਹੀ ਖੜੇ ਨੇ ਅੱਜ ਭਰਾ ਲਈ ਵੀ ਸਾਰੇ ਖੜੇ ਨੇ, ਹਨਾ।
ਜੀ, ਜੀ।
ਅਸੀਂ ਤਾਂ ਹਰ ਇੱਕ ਵੀਡੀਓ 'ਚ ਇਹੀ ਗੱਲ ਕਹਿੰਦੇ ਆ ਵੀ ਸਾਡੀ ਕਿਤੇ ਵੀ ਲੋੜ ਪਊਗੀ, ਕਿਉਂਕਿ ਦੇਖੋ ਸਾਡੇ ਕੇਸ ਵੀ ਫ੍ਰੀ 'ਚ ਲੜੇ ਜਾਂਦੇ ਨੇ ਹੁਣ ਤੱਕ, ਹੈ ਨਾ।
ਜੀ ਜੀ।
ਤੇ ਜਿਹੜੇ ਭਰਾ ਮੇਰੇ ਲੜ ਰਹੇ ਨੇ, ਹਨਾ, ਉਹੀ ਭਰਾਵਾਂ ਦਾ ਸਾਨੂੰ ਮੈਸੇਜ ਆ ਵੀ ਨਵਦੀਪ ਵੀ ਕਿਤੇ ਵੀ ਲੋੜ ਹੋਵੇ ਨਾ, ਅੱਧੀ ਰਾਤ ਫੋਨ ਮਾਰਦੀ।
ਜੀ,
ਚਲੋ ਬਾਬੇ ਦੀ ਮਿਹਰ ਆ, ਉਹ ਤਾਂ ਯਾਰ ਕੌਮ ਨੇ ਸਾਂਭ ਲਿਆ ਉਹਨਾਂ ਨੂੰ, ਹੈ ਨਾ।
ਜੀ।
ਉਹਨਾਂ ਦਾ ਪਰਿਵਾਰ ਵੀ ਸਾਂਭਿਆ ਜਾਊਗਾ, ਕੌਮ ਨੇ ਸਾਂਭ ਲਿਆ ਵਕੀਲਾਂ ਵਕੂਲਾਂ ਵਾਲਾ ਸਿਸਟਮ। ਪਰ ਕਦੇ ਵੀ ਕਦੇ ਇਕੱਠ, ਹਾਂ ਉਹਨਾਂ ਨੇ ਵੀ, ਹੈ ਨਾ, ਕਦੇ ਵੀ ਇਕੱਠ ਹੁੰਦਾ, ਕਿਤੇ ਵੀ ਸਾਡੀ ਲੋੜ ਪੈਂਦੀ ਹੈ, ਅਸੀਂ ਹਮੇਸ਼ਾ ਅੱਗੇ ਨੂੰ ਹੋ ਕੇ ਭਰਾ ਨਾਲ ਖੜਾਂਗੇ।
ਭਾਈ ਸਰਬਜੀਤ ਸਿੰਘ ਵੱਲੋਂ ਵੀ ਸਾਥ ਦਿੱਤਾ ਗਿਆ। ਜੀ।
ਤੇ ਰਹੀ ਗੱਲ ਜਿਵੇਂ ਉਹਨੇ ਬਾਈ ਨੇ ਕਿਹਾ ਪੰਜ ਸੱਤ ਹੋਰ ਰੋੜਾਂਗੇ, ਉਹੀ ਤਾਂ ਡਰ ਆ, ਸਿਕਿਉਰਿਟੀ ਮੰਗਦੇ ਫਿਰਦੇ ਨੇ। ਮੈਨੂੰ ਤਾਂ ਇਹ ਨਹੀਂ ਹੈ ਵੀ ਭਾਈ ਤੁਸੀਂ ਸਿਕਿਉਰਿਟੀ ਤਾਂ ਦੇਤੀ ਹੈ ਨਾ ਉਹ ਕੁੜੀ ਨੂੰ ਜਿਹੜੀ, ਮੈਨੂੰ ਨਾਂ ਕੀ ਸੀਗਾ ਉਹਦਾ ਵਿਚਾਰੀ ਦਾ, ਹਾਂ, ਉਹਨੂੰ ਸਿਕਿਉਰਿਟੀ ਦੇ ਦਿੱਤੀ ਤੇ ਘਰ ਦੇ ਬਾਹਰ ਸਿਕਿਉਰਿਟੀ ਗਾਰਡ ਖੜੇ ਨੇ, ਹੈ ਨਾ।
ਦੀਪਿਕਾ ਲੁਥਰਾ।
ਤੇ ਉਹ ਫਿਰ ਫੋਨ ਵੀ ਲੈ ਕੇ ਦੇ ਦਿੰਦੇ ਆਈਫੋਨ, ਹੈ ਨਾ, ਉਹਨੂੰ ਗਾਰਡਨ ਰੀਲਾਂ ਹੀ ਬਣਾ ਦਿਆ ਕਰਨਗੇ।
ਸੁਧਰਦੇ ਕਿਉਂ ਨਹੀਂ ਹੈਗੇ ਜਿਵੇਂ ਸਿਕਿਉਰਿਟੀ ਦੀ ਗੱਲ ਕਰਦੇ ਆ?
ਹੈਂ? ਫਿਰ ਹਾਂ, ਫਿਰ ਉਹ ਤੋਂ ਬਾਅਦ ਹੁਣ ਸਕੂਟਰੀ ਤੇ ਕਿੱਥੇ ਲੈ ਕੇ ਘੁੰਮਿਆ ਕਰਨਗੇ ਉਹਨਾਂ ਨੂੰ? ਵੀ ਗੱਡੀ ਵੀ ਦੇ ਦਿੰਦੀ ਇੱਕ ਪੰਜਾਬ ਸਰਕਾਰ ਉਹਨਾਂ ਨੂੰ, ਹਨਾ। ਤੇ ਭਾਈ ਕਿਹੜੇ ਰਾਹ ਤੇ ਤੁਰੇ ਹੋਏ ਆ ਤੁਸੀਂ? ਵੀ ਉਹਨਾਂ ਦੇ ਬੁਲਾ ਕੇ ਉਹਨਾਂ ਦੇ ਪਰਿਵਾਰ ਨੂੰ ਸਮਝਾਓ ਵੀ ਤੁਹਾਡੀ ਕੁੜੀ ਗਲਤ ਕੰਮ ਰਾਹੀਂ ਪਈ ਹੋਈ ਹੈ, ਵੀ ਇੰਸਟਾ ਉਸਟਾ ਦਾ ਬੰਦ ਕਰੋ ਭਾਈ, ਤਾਂ ਇਹ ਇਹਨਾਂ ਦੀ ਇਹ ਗੰਦੀਆਂ ਕਰਤੂਤਾਂ ਕਰਕੇ ਕਲੇਸ਼ ਛਿੜਿਆ ਹੋਇਆ, ਇਹਨੂੰ ਬੰਦ ਕਰਾਓ। ਸਿਕਿਉਰਿਟੀ ਦੀ ਲੋੜ ਨਹੀਂ ਸੀਗੀ, ਠੀਕ ਹੈ। ਕਹਦੇ ਵੀ ਹਾਂ ਵੀ ਭਾਈ ਮੈਂ ਨਹੀਂ ਜੀ ਪਾਉਂਦੀ, ਠੀਕ ਹੈ, ਮੈਂ ਇਸ ਸਮਾਜ 'ਚ ਰਹਿੰਦੀ ਹਾਂ, ਅੱਜ ਤੋਂ ਬਾਅਦ ਇਹੋ ਜਿਹੀ ਕੋਈ ਵੀ ਮੇਰਾ ਗੰਦਾ ਕੰਟੈਂਟ ਨਹੀਂ। ਇਹ ਗੱਲ ਕਰਨ ਵਾਲੀ ਗੱਲ ਹੈ।
ਹੋਰ ਵੀ ਕਾਫੀ ਬੰਦੇ ਹੈਗੇ ਨੇ ਜਿਨ੍ਹਾਂ ਨੇ ਗਲਤੀ ਮੰਨੀ ਆ, ਜੱਟ ਬਾਬੇ ਬਾਂਦਰਾਂ ਤੋਂ ਹੋਰ ਵੀ ਮਤਲਬ ਜਿਹੜੇ ਹੈਗੇ ਨੇ ਕਈ ਨੌਜਵਾਨ।
ਹਾਂ ਬਿਲਕੁਲ ਭਾਈ। ਦੇਖੋ ਬਾਈ, ਕੁਛ ਨਾ ਹੋਣ ਨਾਲ ਤਾਂ ਕੁਛ ਹੋਣਾ ਚੰਗਾ ਹੈ।
ਜੀ।
ਹੁਣ ਤੱਕ ਤਾਂ ਕੁਛ ਨਹੀਂ ਸੀਗਾ, ਪਰ ਬਾਈ ਦੇ ਆਈ ਨਾ ਮਾਫੀਆਂ ਦੈੜ ਦੈੜ, ਹੈ ਨਾ, ਚੁੰਨੀਆਂ ਸਿਰਾਂ ਤੇ ਦੈੜ ਦੈੜ ਆਈਆਂ ਨੇ, ਹੈ ਨਾ।
ਬਿਲਕੁਲ।
ਕਿਰਪਾ ਹੁੰਦੀ ਹੈ ਗੁਰੂ ਰਾਮਦਾਸ ਮਹਾਰਾਜ ਦੀ, ਹੈ ਨਾ।
ਜੀ। ਜੀ।
ਤੇ ਨਾਲੇ ਚਾਰ ਭਰਾਵਾਂ ਨੂੰ ਹੋਰ ਕੰਨ ਹੁੰਦੇ ਨੇ, ਜ਼ਮੀਰ ਜਾਗਦਾ, ਹੈ ਨਾ।
ਪਊਗਾ ਕੁਛ ਫਰਕ ਇਹਦਾ ਨਵਦੀਪ? ਪਊਗਾ ਫਰਕ ਇਹ ਚੀਜ਼ ਦਾ?
ਹਾਂ ਬਿਲਕੁਲ ਪਊਗਾ ਬਾਈ, ਬਾਬਾ ਮਿਹਰ ਕਰੂਗਾ, ਪਊਗਾ।
ਕਿਤੇ ਐਂ ਹੋਵੇ ਵੀ ਚਲੋ ਜਿਹੜੇ ਨਾਲ ਦੇ ਨੌਜਵਾਨ ਸੀ ਜੇਲ੍ਹ 'ਚ ਵਗ ਗਏ, ਵੀ ਅੰਮ੍ਰਿਤਪਾਲ ਬਾਹਰ ਵਗ ਗਿਆ, ਕਿਤੇ ਦੁਬਾਰਾ ਫੇਰ ਉਹੀ ਚੀਜ਼ਾਂ।
ਦੇਖੋ ਜਿੰਮੇ ਫਿਰ ਗੱਲ ਉਹੀ ਤਾਂ ਹੈਗੀ ਨਾ, ਹੁਣ ਅੰਮ੍ਰਿਤਪਾਲ ਵੀ ਅੰਦਰ ਚਲਿਆ ਜਾਂਦਾ, ਪਿੱਛੇ ਪਹਿਰਾ ਕੌਣ ਦਊਗਾ? ਪਹਿਰਾ ਸਾਡੇ ਵਰਗੇ ਦੇਵਾਂਗੇ ਨਾ। ਜਿਵੇਂ ਅਸੀਂ, ਹਾਂ ਭਾਈ, ਜਿਵੇਂ ਅਸੀਂ ਦਿੱਤਾ ਵੀ ਆ, ਭਰਾ ਨੂੰ ਸਮਝਾਇਆ, ਅਸੀਂ ਤਾਂ ਆਪਣੇ ਸ਼ਹਿਰ ਦੀ ਲੈ ਸਕਦੇ ਹਾਂ, ਅੱਗੇ ਦੀ ਵੀ ਲੈਂਦੇ ਹਾਂ।
ਦਊਂਗੇ ਪਹਿਰਾ? ਜੀ।
ਕੱਲ ਵੀ ਜਦੋਂ ਸਾਡੇ ਸ਼ਹਿਰ 'ਚ ਕੋਈ ਇਹੋ ਜਿਹੀ ਗੱਲ ਹੋਊਗੀ ਤੇ ਉਹਨੂੰ ਸਮਝਾਵਾਂਗੇ ਸਾਰੇ ਭਰਾ ਇਕੱਠੇ ਹੋ।
ਇੱਕ ਕਮੇਟੀ ਨਹੀਂ ਬਣਨੀ ਚਾਹੀਦੀ ਇਸ ਚੀਜ਼ ਨੂੰ ਲੈ ਕੇ ਕਿ ਹਰ ਸ਼ਹਿਰ ਦੇ ਵਿੱਚ ਕੁਛ ਇੱਦਾਂ ਦੇ ਨੌਜਵਾਨ ਹੋਣ ਜਿਵੇਂ ਤੁਸੀਂ ਕੰਮ ਕੀਤਾ?
ਹਾਂ ਹਾਂ ਬਿਲਕੁਲ ਬਾਈ ਯਾਰ, ਬਣਨੀ ਚਾਹੀਦੀ, ਅਸੀਂ ਤਾਂ ਕਹਿੰਦੇ ਹਾਂ ਦੇਖੋ, ਹੈ ਨਾ, ਵੀ ਭਾਈ ਵੀ ਪਰ ਵੀ ਪਹਿਲਾਂ ਪਿਆਰ ਨਾਲ ਸਾਰਿਆਂ ਨੂੰ, ਹੈ ਨਾ, ਕਾਨੂੰਨ ਦੇ ਰਾਹੀਂ ਪਿਆਰ ਨਾਲ, ਹੈ ਨਾ, ਸਾਰੇ ਤਰੀਕੇ ਨਾਲ ਸਮਝਾ ਕੇ ਵੀ ਭਾਈ ਇਹ ਕੰਮ ਬੰਦ ਹੋ ਜਾਂਦੇ ਨੇ, ਬੰਦ ਹੋ ਜਾਣਗੇ, ਬਾਬਾ ਮਿਹਰ ਕਰੂਗਾ।
ਜੀ। ਜੀ। ਜੀ।
ਪਰ ਸਾਰਿਆਂ ਨੂੰ ਜ਼ਿੰਮੇਵਾਰੀ ਥੋੜੀ ਸਿਰਦਰਦੀ ਲੈਣੀ ਪੈਂਦੀ ਹੈ। ਹੁਣ ਜੇ ਮੈਂ ਕੱਲ ਗਿਆ ਆ, ਠੀਕ ਹੈ, ਤੇ ਮੈਂ ਕੋਰਟ 'ਚ ਵੀ ਗਿਆ, ਹੈ ਨਾ, ਮੈਂ ਟਾਈਪਿੰਗ ਵੀ ਕਰਾਈ ਹੈ FIR ਉੱਥੇ, ਹੈ ਨਾ, ਫਿਰ ਮੈਂ ਆਪਣਾ ਉੱਥੇ ਵੀ ਗਿਆ, SHO ਕੋਲ ਵੀ ਗਿਆ, ਕੱਲ੍ਹ ਨੂੰ ਮੈਨੂੰ SP ਕੋਲ ਵੀ ਜਾਣਾ ਪੈ ਸਕਦਾ ਸੀਗਾ, ਕਿਉਂਕਿ ਸਾਡਾ ਤਾਂ ਕੰਮ ਹੋ ਗਿਆ ਬਾਈ ਇਹ, ਸਾਨੂੰ ਇਹਨਾਂ ਨੂੰ ਮਿਲਣਾ ਸਾਰਾ ਦਿਨ, ਪ੍ਰਸ਼ਾਸਨ ਨੂੰ ਵੀ ਮਿਲਣਾ ਹੁੰਦਾ ਹੈ ਨਾ, ਫੈਸਲੇ ਵੀ ਕਰਾਉਂਦੇ ਆ, ਹੈ ਨਾ, ਕੋਈ ਭਰਾਵਾਂ ਦਾ ਕੋਈ ਲੜਾਈ ਝਗੜਾ, ਸਾਰਾ ਦਿਨ ਤਾਂ ਪ੍ਰਸ਼ਾਸਨ ਵਾਲੇ ਅਖਾੜਿਆਂ 'ਚ ਹੀ ਪਏ ਰਹਿੰਦੇ ਆ ਨਾ, ਹੈ ਨਾ।
ਜੀ। ਅੱਛਾ। ਜੀ। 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 ਜੀ।
ਤੇ ਸਾਨੂੰ ਸਮਝ ਹੈ ਨਾ ਅਖਾੜਿਆਂ ਦੀ, ਤੇ ਦਲੇਰੀ ਵੀ ਹੈਗੀ ਹੈ, ਪ੍ਰਸ਼ਾਸਨ ਨਾਲ ਗੱਲ ਕਰਨ ਦਾ ਵੀ ਪਤਾ ਮਾੜਾ ਜਿਹਾ ਹੈ ਨਾ, ਜਿੰਨੇ ਕੁ ਵੀ ਹੈਗਾ। ਅਸੀਂ ਨਹੀਂ ਕਹਿੰਦੇ ਅਸੀਂ ਬਹੁਤ ਵੱਡੇ ਸਮਝਦਾਰ ਆ, ਹੈ ਨਾ। ਤੇ ਉੱਤੋਂ ਸਾਨੂੰ ਗਾਈਡ ਕਰਨ ਵਾਲੇ ਸਾਡੇ ਅੰਕਲ ਹੋਣੀ ਹੈਗੇ ਨੇ, ਸਾਡੀ ਟੀਮ ਆ, ਸਾਡੀ ਕਿਸਾਨ ਯੂਨੀਅਨ ਆ। ਆਪਾਂ ਐਵੇਂ ਵੀ ਨਹੀਂ ਹੈਗੇ ਇਕੱਲੇ ਰਾਏ ਕਰਕੇ ਚੱਲਦੇ, ਅਸੀਂ ਸਿਆਣਿਆਂ ਤੋਂ ਸਲਾਹ ਲੈਂਦੇ ਆ ਸਾਰਿਆਂ ਤੋਂ, ਹੈ ਨਾ। ਹੁਣ ਮੈਂ ਸਾਰੀ ਯੂਨੀਅਨ ਨੂੰ ਫੋਨ ਕਰਿਆ, ਵੱਡੇ ਆਪਣੇ ਜਿਹੜੇ ਪੰਜ ਸੱਤ ਮੈਂਬਰ ਕਮੇਟੀ ਦੇ ਹੈਗੇ ਨੇ, ਵੀ ਭਾਈ ਮੈਂ ਇਹ ਕਦਮ ਚੱਕਣ ਲੱਗਿਆ, ਠੀਕ ਆ? ਕਹਿੰਦੇ ਭਾਈ ਠੀਕ ਆ, ਅਸੀਂ ਤੇਰੇ ਨਾਲ। ਇਕੱਲੇ ਤਾਂ ਬਈ ਆਪਾਂ, ਕਿਉਂਕਿ ਮੈਂ ਇਹ ਅਖਾੜਾ ਕੋਈ ਫੇਮ ਲਈ ਨਹੀਂ ਕਰ ਰਿਹਾ, ਮੈਨੂੰ ਤਾਂ ਪਰਮਾਤਮਾ ਨੇ ਬਥੇਰਾ ਨਾਮ ਮੈਨੂੰ ਦਿੱਤਾ ਹੋਇਆ, ਠੀਕ ਹੈ ਨਾ। ਅਸੀਂ ਤਾਂ ਇਹ ਆ ਵੀ ਭਾਈ ਚਲੋ ਅੱਜ ਇੱਕ ਮਤਲਬ ਇੱਕ ਮੁਹਿੰਮ ਦੀ ਸ਼ੁਰੂਆਤ ਹੋਈ ਹੋਈ ਹੈ, ਹੈ ਨਾ, ਤੇ ਉਸ ਮੁਹਿੰਮ ਦੀ ਸ਼ੁਰੂਆਤ 'ਚ ਆਪਾਂ ਵੀ ਹਿੱਸਾ ਬਣੀਏ, ਹੈ ਨਾ। ਇਹ ਸਮਾਜ ਸੁਧਰੇ, ਸਮਾਜ ਚੰਗੇ ਪਾਸੇ ਲੱਗੇ, ਸਾਡੇ ਭਰਾ ਸਾਡੇ ਨਾਲ ਰਲ ਮਿਲ ਕੇ ਚੱਲਣ, ਸਾਡੀਆਂ ਭੈਣਾਂ ਸਾਡੇ ਨਾਲ ਰਲ ਮਿਲ ਕੇ ਚੱਲਣ, ਹੈ ਨਾ। ਤੇ ਅਸੀਂ ਅੱਛਾ ਕੰਮ ਕਰੀਏ, ਅਸੀਂ ਦਿਖਾਈਏ ਵੀ ਹਾਂ ਵੀ ਅਗਰ ਸਿੱਖਣਾ ਨਾ ਤਾਂ ਫਿਰ ਸਿੱਖਾਂ ਦੇ ਬੱਚਿਆਂ ਤੋਂ ਸਿੱਖੋ, ਹੈ ਨਾ, ਵੀ ਦੇਸ਼ ਕਿਵੇਂ ਚਲਾਉਣਾ ਹੈ, ਦੇਸ਼ 'ਚ ਰਹਿਣਾ ਕਿਵੇਂ ਆ, ਸਮਾਜ ਦੇ ਕਿਵੇਂ ਰਹਿਣਾ ਹੈ, ਹੈ ਨਾ। ਇਹ ਸਭ ਬਈ ਇਹ ਜ਼ਿੰਮੇਵਾਰੀਆਂ ਨੇ, ਸਭ ਨੂੰ ਨਿਭਾਉਣੀਆਂ ਪੈਣਗੀਆਂ।
ਧੰਨਵਾਦ ਨਵਦੀਪ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਇਹ ਸਨ ਨਵਦੀਪ ਜਲਬੇੜਾ ਉਰਫ ਨਵਦੀਪ ਵਾਟਰ ਕੈਨਨ ਵਾਲਾ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਕੈਮਰੇ ਦੇ ਉੱਤੇ ਕਿ ਅੰਮ੍ਰਿਤਪਾਲ ਭਾਵੇਂ ਕਹਿੰਦੇ ਨੇ ਦੁਬਈ ਚੱਲ ਗਿਆ, ਉਹਦੇ ਨਾਲ ਦੇ ਨੌਜਵਾਨ ਜੇਲ੍ਹਾਂ ਦੇ ਵਿੱਚ ਚੱਲ ਗਏ, ਕਿ ਜਿਹੜੀ ਬਾਅਦ ਦੇ ਵਿੱਚ ਸੇਵਾ ਜ਼ਰੂਰ ਨਿਭਾਉਣਗੇ। ਪਿਛਲੇ ਦਿਨੀਂ ਇੱਕ ਜਿਹੜੀ ਨਵਦੀਪ ਦੀ ਜਿਹੜੀ ਸਾਨੂੰ ਵੀਡੀਓ ਵੀ ਦੇਖਣ ਨੂੰ ਮਿਲੀ ਸੀ, ਇੱਕ ਨੌਜਵਾਨ ਆ ਜਿਹੜਾ ਅੰਬਾਲਾ ਐਥਲੈਟਿਕ ਨਾਮ ਦੇ ਉੱਤੇ ਪੇਜ ਆ, ਉਹਦੇ ਵੱਲੋਂ ਕੁਛ ਇੱਦਾਂ ਦਾ ਜਿਹੜਾ ਅਸ਼ਲੀਲ ਕੰਟੈਂਟ ਅਪਲੋਡ ਕੀਤਾ ਜਾਂਦਾ ਸੀ, ਪਰ ਬਾਅਦ ਦੇ ਵਿੱਚ ਉਹਨੇ ਮਾਫੀ ਵੀ ਮੰਗੀ ਆ ਕਿ ਮੈਂ ਅੱਗੇ ਤੋਂ ਇੱਦਾਂ ਦਾ ਜਿਹੜਾ ਕੰਟੈਂਟ ਅਪਲੋਡ ਨਹੀਂ ਕਰੂੰਗਾ। ਅਸੀਂ ਵੀ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਜਿਹੜੇ ਨੌਜਵਾਨ ਜਾਂ ਜਿਹੜੀਆਂ ਕੁੜੀਆਂ ਪੰਜਾਬ ਦੀ ਦਸ਼ਾ ਨੂੰ ਖਰਾਬ ਕਰਦੀਆਂ ਨੇ, ਉਹ ਹਜੇ ਵੀ ਸੁਧਰ ਜਾਣ, ਕਿਉਂਕਿ ਜ਼ਿੰਦਗੀ ਇੱਕ ਵਾਰ ਮਿਲਦੀ ਹੈਗੀ, ਇਹਨੂੰ ਆਪਾਂ ਸਹੀ ਤਰੀਕੇ ਨਾਲ ਜੀ ਸਕਦੇ ਹਾਂਗੇ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।